ਇੱਥੋਂ ਦੀ ਐਨਵਾਇਰਮੈਂਟ ਹੀ ਇਦਾਂ ਦੀ ਹੋ ਜਾਂਦੀ ਹੈਗੀ ਹੈ ਕਿਉਂਕਿ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਹੈਗਾ, ਫਿਰ ਜ਼ਿੰਮੇਵਾਰੀਆਂ, ਫਿਰ ਘਰ ਦੇ ਐਕਸਪੈਂਸਸ, ਘਰ ਚਲਾਉਣਾ ਕਿੱਦਾਂ।
ਹੂੰ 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 ਹੂੰ
I think ਲੋਕਾਂ ਦੇ ਦਿਮਾਗ 'ਤੇ ਇੰਨਾ ਕੁ ਬੋਝ ਪੈ ਗਿਆ ਹੈਗਾ ਕਿ ਉਹਨਾਂ ਨੂੰ ਕਿੱਦਾਂ ਬੈਲੈਂਸ ਨਹੀਂ ਕਰ ਪਾ ਰਹੇ ਰਿਸ਼ਤਿਆਂ ਦੇ ਵਿੱਚ ਤੇ ਆਪਣੇ you know work life ਦੇ ਵਿੱਚ।
ਹੂੰ ਹੂੰ
ਪਰ ਕਈ ਵਾਰ ਬੰਦੇ ਦੀਆਂ ਜ਼ਿੰਮੇਵਾਰੀਆਂ ਦੀ ਪੰਡ ਜਿਹੜੀ ਤੁਹਾਡੇ ਸਿਰ 'ਤੇ, ਮੋਢਿਆਂ 'ਤੇ ਪੈ ਜਾਂਦੀ ਆ, ਉਹ ਉਹ ਰਿਸ਼ਤਿਆਂ ਨੂੰ ਦਬਾ ਦਿੰਦੀਆਂ ਹੈਗੀਆਂ, ਉਹ ਫੀਲਿੰਗਸ ਤੁਹਾਡੀਆਂ ਦੱਬ ਜਾਂਦੀਆਂ ਹੈਗੀਆਂ।
ਦਬਾ ਦਿੰਦੇ।
ਡੈਡੀ ਦੱਸਦੇ ਹੁੰਦੇ, ਜਦੋਂ ਕੋਈ ਆਪਣਾ ਭਾਵੇਂ ਮੁਸਲਮ ਭਾਈਚਾਰਾ ਹੈ ਜਾਂ ਕੋਈ ਬਰਾਊਨ ਕਲਰ ਦੇ, ਆਪਣੇ ਕਲਰ ਦੇ ਲੋਕੀ ਦੇਖਦੇ ਸੀਗੇ, ਉਹ ਸੜਕ ਪਾਰ ਕਰਕੇ ਮਿਲਣ ਜਾਂਦੇ ਸੀਗੇ।
ਹੂੰ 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 ਚਾਅ ਚੜ੍ਹ ਜਾਂਦਾ ਸੀ।
ਆਪਣਾ ਜਿਹੜਾ ਸਿਸਟਮ ਆ ਖਾਣ ਪੀਣ ਦਾ, ਆਪਣੇ ਹਾਰਮੋਨਸ ਚੇਂਜ ਹੋ ਗਏ ਆ, ਜਿੱਦਾਂ ਫਾਸਟ ਫੂਡ ਇੰਡਸਟਰੀ ਦੇ ਵਿੱਚ ਇੱਦਾਂ ਇਹ ਸਾਰਾ ਆਪਣੇ ਦਿਮਾਗ ਦੇ ਉੱਤੇ ਇੱਕ ਤਰ੍ਹਾਂ ਦੀ ਇੱਕ ਜਿੱਦਾਂ ਚੇਂਜ ਕੀਤਾ ਗਿਆ ਹੈਗਾ, ਕਿਉਂਕਿ ਫੂਡ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲਸ ਪਾਏ ਜਾਂਦੇ ਹੈਗੇ ਆ।
ਹੂੰ। ਲੱਗਦਾ ਇਹ ਗੱਲਾਂ ਸੱਚੀਆਂ ਨੇ?
ਇਹ ਹੰਡਰਡ ਪਰਸੈਂਟ, ਟੂ ਹੰਡਰਡ ਪਰਸੈਂਟ।
ਨਾਲੇ ਕਹਿ ਦਿੰਦੇ ਕਿ ਪੇਰੈਂਟਸ ਦੇ ਉੱਤੇ ਡਿਪੈਂਡ ਹੈ ਕਿ ਪੇਰੈਂਟਸ ਨੂੰ ਜ਼ਿਆਦਾ ਸਮਝਾਉਣਾ ਚਾਹੀਦਾ।
ਕੋਈ ਮਾਂ ਪਿਓ ਨਹੀਂ ਚਾਹੁੰਦਾ ਕਿ ਵੀ ਮੇਰੇ ਬੱਚੇ ਔਲਾਦ ਬੁਰੀ ਨਿਕਲੇ।
ਹੂੰ
ਤੇਰਾਂ ਸਾਲ ਉਹਨੇ ਮੈਨੂੰ, ਉਹ ਕੁੜੀ ਮੈਨੂੰ ਨਿਖਾਰ ਕੇ ਗਈ ਆ, ਮੇਰੇ ਜਿਹੜੇ ਕੀਤੇ ਹੋਏ ਪਾਪ ਵੀ ਲਾਈਕ ਵਾਸ਼ਡ ਆਊਟ ਕਰਕੇ ਗਈ ਆ।
ਹੂੰ ਹੂੰ ਹੂੰ
ਮੈਨੂੰ ਬੁੜੀਆਂ ਕਿ ਬੁੜੀਏ ਬੁੜੀਏ ਕਹਿ ਕੇ ਬੁਲਾਉਂਦੀ ਹੁੰਦੀ ਸੀਗੀ, ਆਹ ਕਰ ਲੈ ਬੁੜੀਏ, ਉਹ ਕਰ ਲੈ ਬੁੜੀਏ, ਇੱਦਾਂ ਹੈ ਨਾ।
ਹੂੰ ਹੂੰ
ਬੇਬੇ ਸੀ ਘਰ ਦੇ ਵਿੱਚ, ਬਿਲਕੁਲ ਦੀ ਪੰਜਾਬੀ ਇੱਥੋਂ ਦੀ ਪੈਦਾਇਸ਼ ਸੀਗੀ, ਪਰ ਉਹ ਬਿਲਕੁਲ ਨਹੀਂ ਲੱਗਦਾ ਸੀ ਵੀ ਉਹ ਉਹ ਜਿੱਦਾਂ ਇੱਥੋਂ ਦੀ, ਇੱਥੋਂ ਦਾ ਉਹਦਾ ਜਨਮ ਜੰਮਪਲ ਇੱਥੋਂ ਦਾ ਹੋਇਆ।
ਹੂੰ ਹੂੰ।
ਫਿਰ ਇਹਨੇ ਮੈਨੂੰ ਦੋ ਗੀਤ ਸੁਣਾਏ ਸੀਗੇ। ਇੱਕ ਸੀਗਾ ਮੇਰੇ 'ਚ, ਦੂਜਾ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਸ਼ਾਵਰ ਦੇ ਵਿੱਚ ਪੂਰ ਗੀਤ ਸੁਣਾਇਆ।
ਅੱਛਾ।
ਫਿਰ ਦੂਜਾ ਗੀਤ ਇਹਨੇ ਸ਼ਾਵਰ 'ਚ ਕੁਝ ਘੰਟੇ ਪਹਿਲਾਂ ਉਹਦੀ ਡੈਥ ਤੋਂ ਦੂਜਾ ਗੀਤ ਇਹਨੇ ਸੁਣਾਇਆ ਸੀਗਾ, ਮੇਰੇ ਚਰਖੇ ਨੂੰ ਖੂਬ ਸਜਾਇਓ ਨੀ ਸਹੇਲੀਓ ਮੈਂ ਤੁਰ ਚੱਲੀ, ਮੇਰੀ ਅੰਮੜੀ ਤਾਂ ਰਹਿ ਗਈ ਇਕੱਲੀ, ਹਨਾ।
ਹੂੰ ਹੂੰ ਹੂੰ। ਵਾਹਿਗੁਰੂ।
ਤੇ ਇੱਕ ਪੱਥਰ ਦਿਲ ਤੇ ਰੱਖ ਕੇ ਮੈਂ ਉਹ ਗੀਤ ਗੀਤ ਗਾਇਆ ਉੱਚੀ ਦੇ ਨੇ।
ਗੀਤ ਗਾਇਆ।
ਮੈਂ ਪੂਰਾ ਲਾਈਕ ਆਪਣਾ ਜਿੱਦਾਂ ਇੱਕ ਵਿਆਹ ਦਾ ਗੀਤ ਹੁੰਦਾ, ਉਹਨੂੰ ਮੈਂ ਉਸ ਟਾਈਮ ਮੈਂ ਗਾਇਆ। ਤੇ ਅਸੀਂ ਤਿਆਰ ਹੋ ਰਹੇ ਸੀਗੇ, ਮਿੰਟਾਂ ਸਕਿੰਟਾਂ ਦੇ ਵਿੱਚ ਬਿੱਲਾਂ ਵੱਜੀਆਂ ਜ਼ੋਰ ਜ਼ੋਰ ਦੀ ਇੱਦਾਂ, ਹਨਾ।
ਹੂੰ।
ਤੇ ਮੈਂ ਤਾਂ ਉਹਦਾ ਰਾਈਟ ਅਵੇ ਮੈਂ ਖੋਲ੍ਹਿਆ ਦਰਵਾਜ਼ਾ ਤੇ ਕੋਈ ਵੀ ਨਹੀਂ ਸੀਗਾ।
ਪਰ ਬਾਹਰ ਹੈ ਨਹੀਂ ਸੀ ਕੋਈ।
ਇੱਧਰ ਉੱਧਰ ਸਾਰੇ ਦੇਖਿਆ, ਕੁਛ ਨਹੀਂ, ਸਿਰਫ ਵੀਰ ਜੀ ਇਹਨਾਂ ਨੂੰ ਪਤਾ ਹੈਗਾ।
ਹੂੰ
ਪਰ ਉਹ ਮੈਨੂੰ ਪਤਾ ਸੀ ਇੱਕ ਅਸੀਸ ਦਾ ਇੱਕ ਸਾਈਨ ਸੀਗਾ ਵੀ ਆ ਕੇ ਵੀ ਮੈਨੂੰ ਨਹੀਂ ਬੁਲਾ ਕੇ ਗਏ, ਕੋਲ ਦੀ ਲੰਘ ਗਏ ਆ, ਮੇਰੀ ਇੰਟਰਵਿਊ ਲੈਣੀ ਆ, ਹਨਾ, ਘਰ ਚ ਆ ਰਹੀ ਆ, ਵੀ ਤੁਸੀਂ ਮੈਨੂੰ ਪਹਿਲਾਂ ਫਤਿਹ ਬੁਲਾ ਕੇ ਜਾਓ।
ਹੂੰ। ਓਏ ਹੋਏ ਹੋਏ। ਹੂੰ।
ਤੇ ਇਹ ਰੂਹਾਂ ਵਿਛੜਦੇ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਜਿਹੜੇ ਅੰਦਰੋਂ ਅਟੈਚਮੈਂਟ ਹੁੰਦੀ, ਤੁਸੀਂ ਉਹ ਆਪਣੀਆਂ ਵਿਛੜੀਆਂ ਰੂਹਾਂ ਨਾਲ ਤੁਸੀਂ ਜ਼ਰੂਰ ਮਿਲੋਗੇ।
ਸਤਿ ਸ਼੍ਰੀ ਅਕਾਲ ਜੀ, Pwtalks ਦੇਖ ਰਹੇ ਸਾਰੇ ਸਰੋਤਿਆਂ ਨੂੰ ਨਿੱਘੀ ਜੀ ਆਇਆਂ ਨੂੰ ਸਵਾਗਤ ਕਰਦੇ ਹਾਂ ਜੀ। ਅੱਜ ਦੀ ਜੋ ਗੱਲਬਾਤ ਹੈ, ਅੱਜ ਦੇ ਜ਼ਿੰਦਗੀ ਦੇ ਵਿੱਚ ਸਾਡੀ ਇੱਕ ਨਿੱਕਾ ਜਿਹਾ ਵੀ ਦੁੱਖ ਆ ਜਾਂਦਾ ਤੇ ਅਸੀਂ ਰੱਬ ਤੋਂ ਦੂਰ ਹੋ ਕੇ ਬਹਿ ਜਾਂਦੇ ਹਾਂ, ਰੱਬ ਦੇ ਨਾਲ ਗਿਲੇ ਸ਼ਿਕਵੇ ਕਰਨੇ ਸਟਾਰਟ ਕਰ ਦਿੰਦੇ ਹਾਂ, ਸ਼ੁਰੂ ਕਰ ਦਿੰਦੇ ਹਾਂ ਕਿ ਰੱਬਾ ਤੂੰ ਸਾਡੀ ਜ਼ਿੰਦਗੀ ਦੇ ਵਿੱਚ ਇਹ ਦੁੱਖ ਕਿਉਂ ਲੈ ਆਂਦਾ। ਪਰ ਜਿਹੜੇ ਭੈਣ ਹੁਣਾਂ ਦੇ ਨਾਲ ਅੱਜ ਅਸੀਂ ਬੈਠੇ ਹਾਂ, ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜਿਹੜੀ ਉਮਰ ਹੁੰਦੀ ਆ ਬੱਚਿਆਂ ਨੂੰ ਖਿਡਾਉਣ ਦੀ, ਉਸ ਉਮਰ ਦੇ ਵਿੱਚ ਇਹਨਾਂ ਨੇ ਆਪਣੀ ਧੀ ਨੂੰ ਤੋਰਿਆ ਹੱਥੀਂ। ਜਿਹੜੀ ਉਮਰ ਹੁੰਦੀ ਆ ਆਪਣੇ ਹਸਬੈਂਡ ਦੇ ਨਾਲ ਟਾਈਮ ਸਪੈਂਡ ਕਰਨ ਦੀ, ਉਸ ਉਮਰ ਦੇ ਵਿੱਚ ਇਹਨਾਂ ਨੇ ਆਪਣੇ ਹਸਬੈਂਡ ਨੂੰ ਤੋਰਿਆ। ਪਰ ਜਦੋਂ ਵੀ ਸਾਨੂੰ ਕਿਤੇ ਬਾਹਰ ਮਿਲਦੇ ਆ, ਇੱਕ ਅਲੱਗ ਤੋਂ ਇੱਕ ਪੋਜ਼ਿਟਿਵਿਟੀ ਦੇ ਨਾਲ ਸਾਨੂੰ ਮਿਲਦੇ ਆ ਕਿ ਦੇਖਣ ਨੂੰ ਲੱਗਦਾ ਹੀ ਨਹੀਂ ਕਿ ਯਾਰ ਇੰਨੇ ਦੁੱਖਾਂ ਦਾ ਪਹਾੜ ਇਹਨਾਂ ਦੀ ਜ਼ਿੰਦਗੀ ਦੇ ਵਿੱਚ ਟੁੱਟਿਆ ਹੋਊਗਾ। ਤੇ ਬਾਕੀ ਇਸ ਹੱਸਦੇ ਚਿਹਰੇ ਦੇ ਪਿੱਛੇ ਕਿੰਨੇ ਕੁ ਦੁੱਖ ਨੇ, ਅੱਜ ਦੀ ਜੋ ਗੱਲਬਾਤ ਹੈ ਅਸੀਂ ਮੈਡਮ ਅਮਨ ਹੁਣਾਂ ਦੇ ਨਾਲ ਕਰਾਂਗੇ। ਮੈਡਮ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, thank you so much ਮੈਨੂੰ ਤੁਸੀਂ ਮੌਕਾ ਦਿੱਤਾ ਇਸ ਪਲੇਟਫਾਰਮ ਤੇ।
ਜੀ।
Thank you, ਧੰਨਵਾਦ ਤੁਹਾਡਾ ਬਹੁਤ ਬਹੁਤ।
ਤਬੀਅਤ ਠੀਕ ਹੈ, ਪਰਿਵਾਰ ਠੀਕ ਹੈ?
ਸਭ ਠੀਕ ਠਾਕ, ਹਾਂਜੀ।
ਜੀ, ਗੱਲ ਉੱਥੋਂ ਹੀ ਆ ਜਾਂਦੀ ਹੈ ਵੀ ਰਿਸ਼ਤੇ, ਹੈ ਨਾ?
ਹਾਂਜੀ ਜੀ।
ਬਹੁਤ ਸਾਰੇ ਲੋਕ ਕਹਿੰਦੇ ਕਿ ਕੈਨੇਡਾ ਜਾ ਕੇ ਬੰਦੇ ਜਾਂ ਕੋਈ ਵੀ ਲੋਕ ਰਿਸ਼ਤਿਆਂ ਨੂੰ ਭੁੱਲ ਜਾਂਦੇ ਆ, ਵੀ ਕੀ ਇਹ ਗੱਲ ਸਹੀ ਹੈ?
ਹਾਂਜੀ ਜੀ। ਅ, ਭੁੱਲਦੇ ਤਾਂ ਨਹੀਂ, I think ਇੱਥੋਂ ਦੀ ਐਨਵਾਇਰਮੈਂਟ ਹੀ ਇੱਦਾਂ ਦੀ ਹੋ ਜਾਂਦੀ ਹੈਗੀ ਹੈ, ਕਿਉਂਕਿ ਸਟ੍ਰੈਸ ਲੈਵਲ ਬਹੁਤ ਜ਼ਿਆਦਾ ਵੱਧ ਗਿਆ ਹੈਗਾ, ਫਿਰ ਜ਼ਿੰਮੇਵਾਰੀਆਂ, ਫਿਰ ਘਰ ਦੇ ਐਕਸਪੈਂਸਸ, ਘਰ ਚਲਾਉਣਾ ਕਿੱਦਾਂ।
ਹੂੰ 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 ਹੂੰ
I think ਲੋਕਾਂ ਦੇ ਦਿਮਾਗਾਂ 'ਤੇ ਇੰਨਾ ਕੁ ਬੋਝ ਪੈ ਗਿਆ ਹੈਗਾ ਕਿ ਉਹਨਾਂ ਨੂੰ ਮ, ਕਿੱਦਾਂ ਬੈਲੈਂਸ ਨਹੀਂ ਕਰ ਪਾ ਰਹੇ ਰਿਸ਼ਤਿਆਂ ਦੇ ਵਿੱਚ ਅਤੇ ਆਪਣੇ you know work life ਦੇ ਵਿੱਚ।
ਹੂੰ ਹੂੰ
ਇਸ ਕਰਕੇ ਥੋੜ੍ਹਾ ਜਿਹਾ ਨਾ ਅ, ਮਨ ਦੇ ਵਿੱਚ ਵੀ ਚਿੜਚਿੜਾਪਨ ਹੋ ਜਾਂਦਾ, ਕਿਉਂਕਿ ਜਦੋਂ ਜ਼ਿੰਮੇਵਾਰੀ ਦੀ ਪੰਡ ਸਿਰ 'ਤੇ ਆ ਜਾਂਦੀ ਆ, ਫਿਰ ਕਿਸੇ ਨੂੰ ਬੁਲਾਉਣ ਨੂੰ ਨਹੀਂ ਜੀਅ ਕਰਦਾ।
ਹੂੰ ਹੂੰ ਹੂੰ
ਆਪਣਾ ਇਕੱਲਾਪਨ ਇੱਦਾਂ ਹੀ ਹੁੰਦਾ ਵੀ ਜਦੋਂ ਬ- ਬੰਦੇ ਨੂੰ ਛੁੱਟੀ ਆ ਵੀ ਕਿਤੇ ਨਾ ਜਾਵੇ, ਮੈਂ ਇਕੱਲਾ ਹੀ ਘਰੇ ਰਹਿਣਾ।
ਹੂੰ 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 ਹੂੰ
ਵੀ ਇੱਦਾਂ ਨਹੀਂ ਹੁੰਦਾ ਜ਼ਰੂਰੀ ਕਿ ਉਹ ਉਹਨਾਂ ਨੂੰ ਰਿਸ਼ਤਿਆਂ ਦੀ ਅਹਿਮੀਅਤ ਭੁੱਲ ਗਿਆ ਜਾਂ ਰਿਸ਼ਤਿਆਂ ਦਾ ਅਹਿਸਾਸ ਨਹੀਂ ਗਾ। ਉਹ ਵੀ ਕਿਤੇ ਨਾ ਕਿਤੇ ਜਾ ਕੇ ਆਮ ਪ੍ਰੀਟੀ ਸ਼ੋਰ ਉਹ ਮਿਸ ਕਰਦੇ ਹੋਣੇ ਆ ਹੈ ਨਾ ਆਪਦੇ ਪਿਆਰਿਆਂ ਨੂੰ।
ਹੂੰ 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 ਹੂੰ
ਪਰ ਕਈ ਵਾਰ ਬੰਦੇ ਦੀਆਂ ਜ਼ਿੰਮੇਵਾਰੀਆਂ ਦੀ ਪੰਡ ਜਿਹੜੀ ਤੁਹਾਡੇ ਸਿਰ 'ਤੇ, ਮੋਢਿਆਂ 'ਤੇ ਪੈ ਜਾਂਦੀ ਆ, ਉਹ ਉਹ ਰਿਸ਼ਤਿਆਂ ਨੂੰ ਦਬਾ ਦਿੰਦੀਆਂ ਹੈਗੀਆਂ, ਉਹ ਫੀਲਿੰਗਸ ਤੁਹਾਡੀਆਂ ਦੱਬ ਜਾਂਦੀਆਂ ਹੈਗੀਆਂ।
ਦਬਾ ਦਿੰਦੇ। ਹੂੰ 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 ਜਦੋਂ ਜਦੋਂ ਅਸੀਂ ਇੰਡੀਆ ਹੁੰਦੇ ਸੀਗੇ, ਉੱਥੇ ਬਿਨਾਂ ਕਾਲ ਤੋਂ ਕਿਸੇ ਵੀ ਜਾ ਕੇ ਡੋਰ ਖੜਕਾ ਦੇਣਾ ਕਿ ਅਸੀਂ ਬਾਹਰ ਖੜੇ ਹਾਂ।
ਐਂਡ ਮੇਰੇ ਜੀ ਬਿਲਕੁਲ ਜੀ, ਉਦੋਂ ਤਾਂ ਹਾਂ ਬਿਲਕੁਲ। ਉਹ ਅ, ਮੇਰੇ ਤਾਂ ਦਰਵਾਜ਼ੇ ਸੱਤੇ ਦਿਨ ਚੌਵੀ ਘੰਟੇ ਖੁੱਲ੍ਹੇ ਦਰਵਾਜ਼ੇ ਆ।
ਇੱਥੇ ਇੱਥੇ ਹੈ ਇੱਦਾਂ?
ਇੱਥੇ ਤਾਂ ਕੋਈ ਕਿਸੇ ਨੂੰ ਮਨਾ ਨਹੀਂ ਗਾ ਵੀ ਤੁਸੀਂ ਫੋਨ ਕਰਕੇ ਆਓ ਜਾਂ ਇੱਦਾਂ, ਬਿਨ ਬੁਲਾਏ ਆਉਂਦੇ ਹੈਗੇ ਆ।
ਹੂੰ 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 ਹੂੰ
ਚੜ੍ਹਦੀ ਕਲਾ ਹੈਗੀ ਇਸ ਘਰ ਦੇ ਵਿੱਚ ਤਾਂ ਇੱਦਾਂ ਹੀ ਅ, ਮੇ- ਬਰਕਤ ਆ।
ਹੂੰ
ਪਰ ਹਾਂ ਕ ਹੈਗੇ ਆ ਕ ਆਪਣੀਆਂ ਕਾਫੀ ਫੈਮਿਲੀ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਆ ਵੀ ਤੁਸੀਂ ਸਾਨੂੰ ਫੋਨ ਕਰਕੇ ਆਓ ਜੀ, ਹੈ ਨਾ।
ਹੂੰ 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 ਹੂੰ
ਕਈ ਰੀਜ਼ਨਸ ਹੋ ਸਕਦੇ ਉਹਨਾਂ ਦੇ ਆਪਦੇ ਪਰਸਨਲਸ, ਅਤੇ ਵੈਸੇ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਣਦਾ ਵੀ ਹੈ, ਕਿਉਂਕਿ ਇੰਨਾ ਜ਼ਿਆਦਾ ਲਾਈਫ ਬਿਜ਼ੀ ਹੋ ਸਕੀ, ਲੋਕਾਂ ਦੇ ਆਪਦੇ ਆਪਦੇ ਸਕੈਜੂਲ ਸੈੱਟ ਕੀਤੇ ਹੁੰਦੇ ਆ, ਅਤੇ ਆਪਾਂ ਜਾ ਕੇ ਉਹਨਾਂ ਦੇ ਜਾ ਕੇ ਡੋਰ ਖੜਕਾਤਾ ਅਤੇ ਅਗਲੇ ਦਾ ਬਾਹਰ ਪਾਰਟੀ ਦਾ ਪਲਾਨ।
ਹੂੰ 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 ਤੁਸੀਂ ਕਦੋਂ ਆਏ ਸੀ ਕੈਨੇਡਾ?
ਅਸੀਂ ਏਟੀ ਸੈਵਨ ਦੇ ਵਿੱਚ ਆਏ ਸੀਗੇ।
ਅੱਛਾ, ਕਿੰਨੇ ਸਾਲ ਹੋ ਗਏ ਹੁਣ?
ਅ, ਮੈਨੂੰ ਹੁਣ ਕਾਫੀ ਸਾਲ ਹੋ ਗਏ ਆ।
ਪੈਂਤੀ ਚਾਲੀ ਸਾਲ ਹੋ ਗਏ।
Yeah, I'm forty six now.
ਓ ਹੂੰ ਹੂੰ
Yeah, and ਉਦੋਂ ਉਦੋਂ ਬਹੁਤ ਡਿਫਰੈਂਟ ਸੀਗਾ ਉਦੋਂ ਜ਼ਮਾਨਾ, ਲਾਈਕ ਉਦੋਂ ਇੰਨੇ ਟਾਵੇਂ ਟਾਵੇਂ ਹੁੰਦੇ ਸੀਗੇ ਆਪਣੇ ਪੰਜਾਬੀ, ਉਦੋਂ ਸ਼ੁਰੂਆਤ ਹੋ ਗਈ ਸੀਗੀ।
ਹੂੰ
ਪਰ ਜਦੋਂ ਮੇਰੇ ਡੈਡੀ ਆਏ ਸੀਗੇ, ਮੇਰੇ ਡੈਡੀ ਆਏ ਸੀਗੇ ਏਟੀ ਦੇ ਵਿੱਚ, ਏਟੀ 'ਚ ਆਏ ਸੀਗੇ ਡੈਡੀ।
ਹੂੰ ਹੂੰ ਅੱਛਾ, ਏਟੀ 'ਚ।
ਮੇਰੀ ਭੂਆ ਪਹਿਲਾਂ ਆਈ ਸੀਗੀ, ਉਹਨਾਂ ਨੇ ਜਿੱਦਾਂ ਸਾਰਿਆਂ ਨੂੰ ਸੱਦਿਆ ਸੀਗਾ।
ਹੂੰ ਹੂੰ ਹੂੰ
ਉਦੋਂ ਇੱਦਾਂ ਉਦੋਂ ਡਾਊਨਟਾਊਨ ਜ਼ਿਆਦਾ ਕਮਿਊਨਿਟੀ ਆਪਣੀ ਸੀਗੀ। ਜਦੋਂ ਕਿਸੇ ਨੂੰ ਦੇਖ, ਡੈਡੀ ਦੱਸਦੇ ਹੁੰਦੇ, ਜਦੋਂ ਕੋਈ ਆਪਣਾ ਭਾਵੇਂ ਮੁਸਲਿਮ ਭਾਈਚਾਰਾ ਹੈ ਜਾਂ ਕੋਈ ਬਰਾਊਨ ਕਲਰ ਦੇ, ਆਪਣੇ ਕਲਰ ਦੇ ਲੋਕੀ ਦੇਖਦੇ ਸੀਗੇ, ਉਹ ਸੜਕ ਪਾਰ ਕਰਕੇ ਮਿਲਣ ਜਾਂਦੇ ਸੀਗੇ।
ਹੂੰ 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 ਚਾਅ ਚੜ੍ਹ ਜਾਂਦਾ ਸੀ।
ਜਾਂ ਵਿਆਹ ਵਿਆਹ ਜਿੰਨਾ, ਡੈਡੀ ਕਹਿੰਦੇ, ਡੈਡੀ ਦੀ ਜ਼ਬਾਨੀ, ਵਿਆਹ ਜਿੰਨਾ ਚਾਅ ਚੜ੍ਹਦਾ ਤੇ ਵੀ ਸਭ ਕੋਈ ਆਪਣਾ। ਫਿਰ ਹਰ ਵੀਕਐਂਡ 'ਤੇ ਮਹਿਫਲਾਂ ਲੱਗਦੇ ਹੁੰਦੇ ਸੀ ਘਰੇ, ਸਾਰੇ ਇੱਕ ਦੂਜੇ ਨੂੰ ਜਾਣਦੇ ਸੀ।
ਹੂੰ
ਜਿੰਨੇ ਪੁਰਾਣੇ ਹੈਗੇ, ਆਮ ਪ੍ਰੀਟੀ ਸ਼ੋਰ ਰਿਲੇਟ ਕਰ ਸਕਦੇ ਆ ਆਪਣੇ ਬਜ਼ੁਰਗ ਕਿ ਇੱਦਾਂ ਹੀ ਹੁੰਦਾ ਸੀਗਾ, ਕਿਸੇ ਦੇ ਕਿਸੇ ਘਰ ਡਿਨਰ ਹੁੰਦਾ ਸੀ, ਕਿਸੇ ਕਿਸੇ ਸਾਰੇ ਇਕੱਠੇ, ਭਾਵੇਂ ਵੀਹ ਵੀਹ ਤੀਹ ਤੀਹ ਲੋਕੀ ਇੱਕ ਘਰ ਦੇ ਵਿੱਚ ਆਰਾਮ ਨਾਲ ਇੱਦਾਂ ਹੁੰਦਾ ਸੀਗਾ।
ਹੂੰ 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 ਤੇ ਅੱਜ ਕੱਲ੍ਹ ਚੇਂਜ ਹੈ, ਟੋਟਲੀ ਚੇਂਜ ਆ ਗਿਆ ਨਾ।
ਪਰ ਅੱਜ ਕੱਲ੍ਹ ਹੁਣ ਅੱਜ ਕੱਲ੍ਹ ਬਹੁਤ ਚੇਂਜ ਆ ਅੱਜ ਬਿਲਕੁਲ। ਇਹ ਮੈਂ ਬਲੇਮ ਕਰੂੰਗੀ ਆਪਣਾ ਜਿਹੜਾ ਸਿਸਟਮ ਆ ਖਾਣ ਪੀਣ ਦਾ, ਆਪਣੇ ਹਾਰਮੋਨਸ ਚੇਂਜ ਹੋ ਗਏ ਆ, ਜਿੱਦਾਂ ਫਾਸਟ ਫੂਡ ਇੰਡਸਟਰੀ ਦੇ ਵਿੱਚ ਇੱਦਾਂ ਇਹ ਸਾਰਾ ਆਪਣੇ ਦਿਮਾਗ ਦੇ ਉੱਤੇ ਇੱਕ ਤਰ੍ਹਾਂ ਦੀ ਇੱਕ ਜਿੱਦਾਂ ਚੇਂਜ ਕੀਤਾ ਗਿਆ ਹੈਗਾ, ਕਿਉਂਕਿ ਫੂਡ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲਸ ਪਾਏ ਜਾਂਦੇ ਹੈਗੇ ਆ।
ਹੂੰ ਲੱਗਦਾ ਇਹ ਗੱਲਾਂ ਸੱਚੀਆਂ ਨੇ?
ਇਹ ਹੰਡਰਡ ਪਰਸੈਂਟ, ਟੂ ਹੰਡਰਡ ਪਰਸੈਂਟ। ਇਹ ਜੋ ਆਪਾਂ ਖਾਣਾ ਖਾ ਰਹੇ ਹਾਂ, ਉਹਦੇ ਵਿੱਚ ਕਾਫੀ ਉਹਦੇ ਵਿੱਚ ਕੈਮੀਕਲਸ ਇੰਜੈਕਟ ਕੀਤੇ ਜਾਂਦੇ ਹੈਗੇ ਆ।
ਹੂੰ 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 ਹੂੰ
ਕਿੱਦਾਂ ਕਰਾਂ, ਲਾਈਕ ਮੈਕਡੋਨਲਡਸ ਲਾ ਲਓ ਫਰਜ਼ ਕਰ, ਬੱਚਿਆਂ ਅੱਜ ਕੱਲ੍ਹ ਦੀ ਜਿਹੜੇ ਬੱਚੇ ਜਨਰੇਸ਼ਨ ਅਤੇ ਆਪਣੀ ਜਨਰੇਸ਼ਨ ਦੇ ਵਿੱਚ ਜੀ ਜ਼ਮੀਨ ਅਸਮਾਨ ਦਾ ਫਰਕ ਆ।
ਹੂੰ
ਅੱਜ ਕੱਲ੍ਹ ਦੇ ਬੱਚਿਆਂ ਨਾ ਤਾਂ ਉਹਨਾਂ ਨੂੰ ਕਮਿਊਨੀਕੇਸ਼ਨ ਆਉਂਦੀ ਆ ਵੀ ਤੁਸੀਂ ਤੁਹਾਡੇ ਘਰ ਕੋਈ ਆਇਆ ਹੈਗਾ ਵੀ ਕੌਣ ਆ, ਕਿੱਦਾਂ ਹੈ ਨਾ, ਕਿੱਦਾਂ, ਅਤੇ ਖਾਣਾ ਪੀਣਾ ਰੂਮਾਂ ਦੇ ਵਿੱਚ ਹੀ ਖਾਣਾ ਹੈਗਾ, ਫਿਰ ਉਹ ਮੈਂਟਲ ਸਟ੍ਰੈਸ।
ਹੂੰ ਹੂੰ ਹੂੰ
ਹਰ
ਨਾਲੇ ਕਹਿ ਦਿੰਦੇ ਕਿ ਪੇਰੈਂਟਸ ਦੇ ਉੱਤੇ ਡਿਪੈਂਡ ਹੈ ਕਿ ਪੇਰੈਂਟਸ ਨੂੰ ਜ਼ਿਆਦਾ ਸਮਝਾਉਣਾ ਚਾਹੀਦਾ।
ਕੋਈ ਮਾਂ ਪਿਓ ਨਹੀਂ ਚਾਹੁੰਦਾ ਕਿ ਵੀ ਮੇਰੇ ਬੱਚੇ ਔਲਾਦ ਬੁਰੀ ਨਿਕਲੇ, ਹੈ ਨਾ।
ਹੂੰ
ਆਪਾਂ ਇੱਕ ਇੱਕ ਹੁਣ ਮੈਂ ਆਪਣੀ ਬੇਟੀ ਮੇਰੀ ਸੋਲਾਂ ਸਾਲਾਂ ਦੀ ਹੈ ਅਤੇ ਉਹ ਅਸੀਸ ਮੇਰੀ ਬੇਟੀ ਜਿਹੜੀ ਗੁਜ਼ਰ ਗਈ ਆ, ਉਹਨਾਂ ਦੇ ਜ਼ਮੀਨ ਅਸਮਾਨ ਦਾ ਫਰਕ ਸੀਗਾ।
ਹੂੰ ਹੂੰ ਹੂੰ
ਅਸੀਸ ਜਦੋਂ ਮੈਂ ਘਰ ਆਉਂਦੀ ਸੀ, ਬਾਹਾਂ ਖੋਲ੍ਹ ਕੇ ਖੜ੍ਹੀ ਹੁੰਦੀ ਸੀਗੀ।
ਹੂੰ
ਸਹਿਜ ਥੋੜ੍ਹੀ ਰਿਜ਼ਰਵਡ ਹੈਗੀ ਆ, ਉਹ ਅੱਜ ਕੱਲ੍ਹ ਦੇ ਜ਼ਮਾਨੇ ਨਾਲ ਚੱਲ ਰਹੀ ਆ। ਸੋ ਮੈਂ ਦੋ ਬੇਟੀਆਂ, ਇੱਕ ਮੈਂ ਅਡੋਪਟ ਕੀਤੀ ਆ, ਉਹ ਆਸਟ੍ਰੇਲੀਆ ਦੇ ਵਿੱਚ ਹੈਗੀ, ਉਹ ਬਹੁਤ ਕਰਦੀ ਹੈ, she is very nice girl.
ਹੂੰ ਤੁਹਾਡੇ ਦੋ ਬੇਟੀਆਂ ਨੇ? ਓਕੇ। ਜਾਣੀ ਹੁਣ ਤੁਹਾਡੇ ਤਿੰਨ ਬੇਟੀਆਂ ਨੇ ਕਿ ਦੋ?
ਤਿੰਨ ਬੇ ਹਾਂਜੀ, ਤਿੰਨ ਬੇਟੀਆਂ, ਇੱਕ ਪੂਰੀ ਹੋ ਗਈ ਜੇ ਅਸੀਸ, ਹਾਂਜੀ।
ਅੱਛਾ, ਤਿੰਨ ਬੇਟੀਆਂ ਨੇ। ਹੂੰ ਉਹਨਾਂ ਉਹਨਾਂ ਨੂੰ ਕੀ ਹੋਇਆ ਸੀ?
ਯਾ ਹਾਂਜੀ।
ਉਹਨਾਂ ਨੂੰ ਕੀ ਹੋਇਆ ਸੀਗਾ ਜਿਹੜੇ ਅਸੀਸ ਨੂੰ?
ਅਸੀਸ ਜਦੋਂ ਪੈਦਾਇਸ਼ੀ ਹੋਈ ਸੀਗੀ, ਕਾਫੀ ਸਿਕ ਸੀਗੀ।
ਹੂੰ ਹੂੰ
ਸੋ ਡਾਕਟਰਾਂ ਨੇ ਉਸ ਟਾਈਮ ਮੈਨੂੰ ਦੱਸਿਆ, ਲਾਈਕ ਪਤਾ ਵੀ ਨਹੀਂ ਸੀ ਉਹਨੇ ਬਚਣਾ ਕਿ ਨਹੀਂ, like she was born blue.
ਅੱਛਾ। ਹੂੰ ਹੂੰ
ਸੋ ਮੇਰੀ ਡਾ ਮੇਰੀ ਜਿਹੜੀ ਫਰੈਂਡ ਸੀਗੀ, ਜਿਹੜੀ ਮੇਰੀ ਗਾਇਨੋਕੋਲੋਜਿਸਟ ਸੀ, ਜਿਹਨੇ ਸਰਜਰੀ ਕੀਤੀ ਸੀ, ਉਹ ਮੇਰੀ ਬਹੁਤ ਚੰਗੀ ਦੋਸਤ ਸੀਗੀ। ਸੋ ਉਹਨੇ ਬਹੁਤ ਛੇਤੀ ਰਿਐਕਸ਼ਨ ਕੀਤਾ, ਐਕਟ ਕੀਤਾ।
ਹੂੰ ਹੂੰ
ਸਿੱਕ ਕਿਡ, ਸੋ ਟੀਮ ਬੁਲਾਈ ਗਈ, ਕਾਰਡੀਓਲੋਜਿਸਟ ਅਸਾਈਨ ਕੀਤਾ ਗਿਆ ਅਤੇ ਮੈਨੂੰ ਅਸੀਸ ਤੋਂ you know like ਦੂਜੇ ਤੀਜੇ ਦਿਨ ਜਾ ਕੇ ਮੈਂ ਦੇਖਿਆ ਉਹਨੂੰ ਵੀ ਇੰਨੀ ਉਹਦੀ ਕ੍ਰਿਟੀਕਲ ਕੰਡੀਸ਼ਨ ਸੀਗੀ, ਪਰ ਪਰਮਾਤਮਾ ਨੇ ਉਸ ਟਾਈਮ ਉਹਨੂੰ ਹੱਥ ਦੇ ਕੇ ਬਚਾਇਆ।
ਅੱਛਾ। ਹੂੰ ਹੂੰ ਹੂੰ
ਫਿਰ ਪੰਜ ਮਹੀਨੇ ਦੀ ਸੀ ਜਦੋਂ ਉਹਦੀ ਬਾਈਪਾਸ ਆਪਰੇਸ਼ਨ ਹੋਈ ਸੀ, ਤੇਰਾਂ ਤੇਰਾਂ ਘੰਟੇ ਦੀ ਸਰਜਰੀ ਸੀਗੀ।
ਅੱਛਾ।
ਐਂਡ ਪੰਜ ਮਹੀਨੇ ਦੀ ਏਜ ਦੇ ਵਿੱਚ ਤੇਰਾਂ ਘੰਟੇ ਦੀ ਸਰਜਰੀ ਸੀਗੀ ਤੇ ਉਸ ਟਾਈਮ ਕਾਫੀ ਕ੍ਰਿਟੀਕਲ ਸੀ।
ਪੰਜ ਮਹੀਨੇ ਦੀ ਏਜ 'ਚ?
ਉਹਦੇ ਵਿੱਚ ਬਾਹਰ ਨਿਕਲੀ, ਤਿੰਨ ਮਹੀਨੇ ਬਾਅਦ ਫੇਰ ਡਿਕਲੇਅਰ ਕੀਤਾ ਉਹਦੇ ਅੰਦਰੋਂ ਅਰਪਸ਼ਨ ਹੋ ਗਈ ਸੀਗੀ ਵੈਲਵ ਦੀ ਤੇ ਐਮਰਜੈਂਸੀ ਬਾਈਪਾਸ ਉਹਨਾਂ ਨੇ ਫੇਰ ਅੱਠ ਮਹੀਨੇ ਦੀ ਜਦੋਂ ਉਹਨਾਂ ਨੇ ਕਿਹਾ- ਕੀਤੀ ਹੈਗੀ ਆ, ਉਸ ਟਾਈਮ ਉਸ ਸਰਜਰੀ ਦੇ ਵਿੱਚ ਉਹਦੇ ਸਾਹ ਚਲੇ ਗਏ ਸੀਗੇ।
ਅੱਛਾ।
So she was pronounced pretty much done. ਪਰ ਉਸ ਟਾਈਮ ਜਿੱਦਾਂ ਮੈਨੂੰ ਪਤਾ, ਵੇਟਿੰਗ ਰੂਮ ਦੇ ਵਿੱਚ ਮੈਂ ਭੁੰਜੇ ਬਹਿ ਬਹਿ ਕੇ ਅਰਦਾਸਾਂ ਕੀਤੀਆਂ ਸੀਗੀਆਂ। ਉਹ ਟਾਈਮ ਨਹੀਂ ਭੁੱਲਦੀ ਗੀ ਤੇ ਉਹ ਉਹਨੂੰ ਪਰਮਾਤਮਾ ਅਰਦਾਸਾਂ ਬਿਲਕੁਲ ਕੰਮ ਆਈਆਂ।
ਕੰਮ ਆਈਆਂ।
ਉਹ ਪਰਮਾਤਮਾ ਨੇ ਦੁਬਾਰਾ ਜ਼ਿੰਦਗੀ ਦਿੱਤੀ ਉਹਨੂੰ ਇੱਕ, ਹਨਾ, ਤੀਜੀ ਵਾਰ ਲਾ ਲਓ, ਤੀਜੀ ਵਾਰ ਜ਼ਿੰਦਗੀ ਦਿੱਤੀ ਤੇ ਉਹ ਮੈਨੂੰ
ਤੇ ਡਾਕਟਰਸ ਨੇ ਜਦੋਂ ਅਸੀਸ ਦਾ ਬਰਥ ਹੁੰਦਾ ਤੇ ਡਾਕਟਰ ਨੇ ਪਹਿਲਾਂ ਹੀ ਦੱਸ ਦਿੱਤਾ ਸੀਗਾ?
ਕੁਝ ਨਹੀਂ ਪਤਾ ਸੀਗਾ।
ਅੱਛਾ।
ਬਿਲਕੁਲ ਨਹੀਂ, ਐਂਡ ਆਮ ਗਲੈਡ। ਲਾਈਕ ਕਈ ਤਾਂ ਹੁੰਦੇ ਨਾ, ਡਾਕਟਰ ਦੱਸ ਦਿੰਦੇ ਤੁਹਾਨੂੰ ਵੀ ਤੁਹਾਡੇ ਬੱਚੇ ਨੂੰ ਇਹ ਪ੍ਰੋਬਲਮ ਹੈਗੀ ਆ, ਕਿ ਫਿਰ ਉਹ ਤੁਸੀਂ ਡਿਸੀਜਨ ਮੇਕ ਕਰਦੇ ਵੈਦਰ ਕੰਟੀਨਿਊ ਕਰਨੀ ਆਪਣੀ ਪ੍ਰੈਗਨੈਂਸੀ ਜਾਂ ਤੁਸੀਂ ਆਪਣੀ ਟਰਮੀਨੇਟ ਕਰਨੀ ਹੈਗੀ ਆ। ਪਰ ਮੈਂ ਪਰਮਾਤਮਾ ਦਾ ਲੱਖ ਲੱਖ ਸ਼ੁਕਰ ਕਰਦੀ ਕਿ ਮੈਨੂੰ ਨਹੀਂ ਪਤਾ ਸੀਗਾ ਤੇ ਨਾ ਡਾਕਟਰ ਦੇ ਪਤਾ ਵੀ ਹੋਵੇ, ਮੈਂ I didn't want to know anything, ਹੈ ਨਾ। ਪਰ ਮੈਨੂੰ ਪ੍ਰੋਬਲਮ ਸੀਗੀ, ਇੰਨਾ ਤਾਂ ਮੈਨੂੰ ਪਤਾ ਸੀ ਮੈਨੂੰ something is wrong with me, ਹੈ ਨਾ। ਤੇ ਪਰ ਮ- ਉਹ ਮੈਨੂੰ ਤੇਰਾਂ ਸਾਲ ਉਹਨੇ ਮੈਨੂੰ, ਉਹ ਕੁੜੀ ਮੈਨੂੰ ਅਹ, ਨਿਖਾਰ ਕੇ ਗਈ ਆ, ਮੇਰੇ ਜਿਹੜੇ ਕੀਤੇ ਹੋਏ ਪਾਪ ਵੀ ਲਾਈਕ ਵਾਸ਼ਡ ਆਊਟ ਕਰਕੇ ਗਈ ਆ। ਸੋ ਉਹ ਇੱਕ ਮੈਨੂੰ ਬੈਟਰ ਹਿਊਮਨ ਬੀਇੰਗ ਬਣਾ ਕੇ ਗਈ ਹੈਗੀ ਆ। ਅਹ, ਉਹ ਉਹਦਾ ਸਮਾਂ ਮੈਨੂੰ ਇੰਨਾ ਤਾਂ ਪਤਾ, ਉਹਦਾ ਸਮਾਂ ਇੰਨਾ ਹੀ ਸੀ ਤੇਰਾਂ ਸਾਲ ਦੀ ਉਮਰ ਦਾ।
ਜਾਣੀ ਦੱਸ ਦਿੱਤਾ ਸੀ ਪਹਿਲਾਂ ਡਾਕਟਰਸ ਨੇ?
ਡਾਕਟਰ ਨੇ ਇਦਾਂ ਨਹੀਂ ਕਿਹਾ ਸੀਗਾ ਵੀ ਲਾਈਫ ਲਾਈਫ ਐਕਸਪੈਕਟੈਂਸੀ ਨਹੀਂ ਦੱਸਿਆ ਸੀਗਾ, ਪਰ ਕੁਆਂਟੀਟੀ ਆਫ ਲਾਈਫ ਮੈਨੂੰ ਪਤਾ ਸੀ। As a mother I knew that ਇਹਦੀ ਜਿਹੜੀ ਕੁਆਲਿਟੀ ਕੁਆਂਟੀਟੀ ਆ ਲਾਈਫ ਦੀ ਇੰਨੀ ਵਧੀਆ ਇੰਨੀ ਹੈ ਨਹੀਂਗੀ। ਸੋ ਜਿੰਨਾ ਟਾਈਮ ਸੀਗਾ, ਮੈਂ ਹਰ ਪਲ, ਹਰ ਮੋਮੈਂਟ ਉਹਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਂਦਾ, ਇੱਕ ਪਲੇਟਫਾਰਮ ਤੇ, ਟਿਕਟੌਕ ਤੇ ਉਹਨੂੰ ਪੂਰੀ ਦੁਨੀਆ ਜਾਣਦੀ ਸੀਗੀ। ਉਹਦਾ ਫਿਊਨਰਲ ਵੀ ਇੰਨਾ ਹੈਵੀ ਹੋਇਆ ਸੀਗਾ ਕਿ ਈਵਨ ਲਾਈਕ ਸਾਰੇ ਸ਼ੌਕਡ ਸੀਗੇ, ਜਿੱਦਾਂ ਇਹ ਇੰਪੈਕਟ ਇਹ ਅ, ਤੇਰਾਂ ਸਾਲ ਦੀ ਕੁੜੀ, ਸ਼ਾਇਦ ਨੱਬੇ ਨੱਬੇ ਸਾਲ ਦੇ ਹੋ ਜਾਂਦੇ, ਉਹ ਵੀ ਨਹੀਂ ਇੰਨਾ ਇੰਪੈਕਟ ਛੱਡ ਕੇ ਜਾਂਦੇ ਜਿੰਨਾ ਇਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਇੰਨਾ ਨਾਮ ਖੱਟ ਕੇ।
ਕਦੀ ਇਦਾਂ ਲੱਗਾ ਸੀਗਾ ਕਿ ਉਮਰ ਉਹਦੀ ਤੇਰਾਂ ਸਾਲ ਆ ਬਟ ਸਾਡੇ ਘਰ 'ਚ ਕੋਈ ਬਜ਼ੁਰਗ ਆ ਗਿਆ?
ਬਿਲਕੁਲ ਜੀ, ਉਹ ਹਾਂ, ਉਹ ਮੈਨੂੰ ਬੁੜੀਆਂ ਕਿ ਬੁੜੀਏ ਬੁੜੀਏ ਕਹਿ ਕੇ ਬੁਲਾਉਂਦੀ ਹੁੰਦੀ ਸੀਗੀ, ਆਹ ਕਰ ਲੈ ਬੁੜੀਏ, ਉਹ ਕਰ ਲੈ ਬੁੜੀਏ, ਇਦਾਂ ਹਨਾ।
ਲੱਗਾ ਸੀ?
ਅਹ ਬੇਬੇ ਸੀ ਘਰ ਦੇ ਵਿੱਚ ਬਿਲਕੁਲ ਦੀ ਪੰਜਾਬੀ ਇੱਥੋਂ ਦੀ ਪੈਦਾਇਸ਼ ਸੀਗੀ, ਪਰ ਉਹ ਬਿਲਕੁਲ ਨਹੀਂ ਲੱਗਦਾ ਸੀ ਵੀ ਉਹ ਉਹ ਜਿੱਦਾਂ ਇੱਥੋਂ ਦੀ ਬ- ਇੱਥੋਂ ਦਾ ਉਹਦਾ ਜਨਮ ਜੰਮਪਲ ਇੱਥੋਂ ਦਾ ਹੋਇਆ, ਉਹ ਕਿਉਂਕਿ ਉਹਦੀ ਪੰਜਾਬੀ, ਉਹਨੂੰ ਸੁਹਾਗ, ਸਿੱਠਣੀਆਂ, ਮੂੰਹ ਜ਼ੁਬਾਨੀ ਯਾਦ ਸੀਗੇ ਇਦਾਂ।
ਅਖੀਰਲੇ ਸਮੇਂ ਵਿੱਚ ਕੁਝ ਦੱਸਿਆ ਉਹਨੇ ਅਸੀਸ ਨੇ?
ਅਖੀਰਲੇ ਸਮੇਂ ਦੇ ਉਹਦੇ ਅਖੀਰਲੇ ਮੈਨੂੰ ਹਜੇ ਵੀ ਚੇਤੇ ਹੈ ਕਿ ਉਹ ਤਾਂ ਉਹ ਦਿਨ ਤਾਂ ਭੁੱਲਦਾ ਨਹੀਂ ਗਾ। ਸੈਟਰਡੇ ਦਾ ਦਿਨ ਸੀਗਾ ਸਾਰਾ ਦਿਨ ਮੈਂ ਉਹਦੇ ਨਾਲ ਸੀਗੀ। ਹਰ ਐਤਵਾਰ ਉਹਦਾ ਦਿਨ ਹੁੰਦਾ ਸੀਗਾ। ਹਰ ਐਤਵਾਰ ਮੈਂ ਉਹ ਉਹ- ਉਹਦੇ ਉਹਦੇ ਜਿਹੜੇ ਉਹਦਾ ਰੂਟੀਨ ਹੁੰਦਾ ਸੀਗਾ, ਸਵੇਰ ਉੱਠ ਕੇ ਗੁਰਦੁਆਰੇ ਜਾਣਾ, ਗੁਰਦੁਆਰੇ ਜਾ ਕੇ ਗੁਰਦੁਆਰੇ ਤੋਂ ਬਾਹਲਾ ਸਾਰਾ ਬਾਬੇ ਜੀ ਪ੍ਰਸ਼ਾਦ ਲੈਣਾ, ਪ੍ਰਸ਼ਾਦ ਲੈ ਕੇ ਫਿਰ ਉਸ ਦਿਨ ਕੋਈ ਚਾਚੀ, ਕੋਈ ਤਾਈ, ਉਹ ਬਹੁਤ ਚਾਚੀਆਂ ਸੀ, ਬਹੁਤ ਤਾਈਆਂ ਨੇ ਬਣਾਈਆਂ, ਮਾਸੀਆਂ, ਨਾਨੀਆਂ।
ਹੂੰ
ਫਿਰ ਮੈਨੂੰ ਪਹਿਲਾਂ ਹੀ ਕਿਹਾ, ਮੰਮਾ, ਕੱਲ੍ਹ ਨੂੰ ਆਹ ਚਾਚੀ ਦੇ ਘਰ ਜਾਣਾ ਤੇ ਉਹ ਚਾਚੀ ਮੈਨੂੰ ਪ੍ਰਸ਼ਾਦ ਖਵਾਊਗੀ, ਉਹਦੇ ਹੱਥ ਦੀ ਰੋਟੀ ਖਾਣੀ ਆ। ਤੇ ਉਹ ਉਹ ਤੋਂ ਫਿਰ ਬਾਅਦ ਚ ਬੰਗਾ ਸਟੋਰ ਜਾਣਾ, ਉਹਦੀਆਂ ਪਰਪਲ ਬੰਗਾਂ ਲੈ ਕੇ ਦੇਣਾ। ਹਰ ਜੋੜਾ ਹਰ ਐਤਵਾਰ ਮੈਂ ਉਹਨੂੰ ਲੈ ਕੇ ਦਿੰਦੀ ਹੁੰਦੀ ਸੀਗੀ। ਇਹ ਇਹਦੇ ਨਿੱਕੇ ਨਿੱਕੇ ਚਾਅ ਹੁੰਦੇ ਸੀ, ਇਹਦੀ ਰੂਟੀਨ ਹੁੰਦੀ ਸੀ। ਸੋ ਇੱਕ ਰਾਤ ਪਹਿਲਾਂ ਵੀ ਜਦੋਂ ਅਸੀਸ ਦੀ ਡੈਥ ਡੈਥ ਹੋਈ ਆ, ਆ, ਮ, ਮੈਂ ਲਾਈਕ ਉਹਨੂੰ ਜਦੋਂ ਅੱਠ ਵਜੇ ਲੈ ਕੇ ਗਈ ਉੱਪਰ ਨਵਾਉਣ ਵਾਸਤੇ ਤੇ ਇਹਨੇ ਆ, ਮੈਨੂੰ ਕਹਿੰਦੀ, ਮਮਾ, ਮੇਰੇ ਨਾਲ ਤੁਸੀਂ ਨਹਾ ਲਓ, ਕਿਉਂਕਿ ਤੇਰਾਂ ਸਾਲ ਦੀ ਹੋ ਗਈ ਸੀਗੀ। I stopped taking shower with her. So ਉਦੋਂ ਮੈਨੂੰ ਹੋਇਆ, ਚੱਲ ਮੈਂ ਇਹਦੇ ਨਾਲ, ਮੈਂ ਉਹਨੂੰ ਬਹੁਤ ਚੰਗੀ ਤਰ੍ਹਾਂ ਮਲ ਮਲ ਕੇ ਨਵਾਇਆ। ਮੈਂ ਕਿਹਾ, ਦੇਖ ਅਸੀਸ, ਤੂੰ ਮੰਮਾ ਤੋਂ ਚੱਜ ਨਾਲ ਨਹੀਂ ਨਹਾਉਂਦੀ ਹੈ ਨਾ। ਫਿਰ ਇਹਨੇ ਮੈਨੂੰ ਦੋ ਗੀਤ ਸੁਣਾਏ ਸੀਗੇ। ਇੱਕ ਸੀਗਾ ਆ, ਮੇਰੇ ਚ ਅਹ, ਦੂਜਾ ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਏ, ਸ਼ਾਵਰ ਦੇ ਵਿੱਚ ਪੂਰਾ ਗੀਤ ਸੁਣਾਇਆ।
ਅੱਛਾ।
ਫਿਰ ਦੂਜਾ ਗੀਤ ਇਹਨੇ ਸ਼ਾਵਰ 'ਚ ਕੁਝ ਘੰਟੇ ਪਹਿਲਾਂ ਉਹਦੀ ਡੈਥ ਤੋਂ ਦੂਜਾ ਗੀਤ ਇਹਨੇ ਸੁਣਾਇਆ ਸੀਗਾ, ਮੇਰੇ ਚਰਖੇ ਨੂੰ ਖੂਬ ਸਜਾਇਓ ਨੀ ਸਹੇਲੀਓ ਮੈਂ ਤੁਰ ਚੱਲੀ, ਮੇਰੀ ਅੰਮੜੀ ਤਾਂ ਰਹਿ ਗਈ ਇਕੱਲੀ, ਹਨਾ।
ਵਾਹਿਗੁਰੂ। ਹੂੰ
ਸ਼ਾਵਰ ਤੋਂ ਉਹ ਗੀਤ ਤੋਂ ਬਾਅਦ ਮੈਨੂੰ ਉਹਨੇ ਪੁੱਛਿਆ, ਸਵਾਲ ਪੁੱਛਿਆ ਕਿ ਮੰਮਾ, ਕੌਣ ਜਿੰਦ ਕੱਢਦਾ ਹੈਗਾ, ਹਨਾ?
ਅੱਛਾ।
ਮੈਂ ਕਿਹਾ ਮੈਂ ਕਿਹਾ ਪੁੱਤ, ਵਾਹਿਗੁਰੂ ਜਿੰਦ ਕੱਢਦਾ, ਉਹੀ ਪਾਉਂਦਾ ਹੈਗਾ, ਪਰ ਤੂੰ ਕਿਉਂ ਇਦਾਂ ਦੀ ਗੱਲ, ਚੱਲ ਮੈਨੂੰ ਗਾਣੇ ਸੁਣਾ, ਹਨਾ। ਗਾਣਾ ਸੁਣਾ ਕੇ ਫਿਰ ਮੈਨੂੰ ਕਹਿੰਦੀ, ਮੰਮਾ, ਮੇਰੇ ਵਿਆਹ ਤੇ ਤੁਸੀਂ ਮੇਰੇ ਚਰਖੇ ਨੂੰ ਖੂਬ ਸਜ- ਸਜਾਇਓ ਗੀਤ ਗਾਉਣਾ। ਮੈਂ ਕਿਹਾ, ਪੁੱਤ, ਪ੍ਰੋਮਿਸ ਆ। ਸ਼ਾਵਰ ਦੇ ਵਿੱਚ ਮੇਰੇ ਵਾਅਦਾ ਲਿੱਤਾ ਸੀ ਹੱਥ ਫੜ ਕੇ ਨਾ। ਮੈਂ ਕਿਹਾ, ਪੁੱਤ, ਮੈਂ ਤੇਰੇ ਵਿਆਹ ਤੇ ਮੈਂ ਜ਼ਰੂਰ ਗਾਉਂਗੀ ਇਹ ਗੀਤ, ਹਨਾ, ਤੂੰ ਤੂੰ ਪਹਿਲਾਂ ਪੜ੍ਹ ਲਾ, ਹਨਾ। ਅਮ ਦੂਜੇ ਦਿਨ ਲਾਈਕ ਜਦੋਂ ਉੱਠੇ, ਮੇਰੀ ਬੇਟੀ ਨੇ ਅਹ, ਦੇਖਿਆ ਕਿ ਜਦੋਂ ਮੈਂ ਉਹਨੂੰ ਕਿਹਾ ਸਹਿਜ ਨੇ ਹੀ ਦੇਖਿਆ, ਕਿਉਂਕਿ ਮੈਂ ਥੱਲੇ ਰੋਟੀ ਵਗੈਰਾ ਬਣਾ ਰਹੀ ਸੀ ਅਸੀਸ ਦੀ।
ਸਹਿਜ ਨੇ।
ਸੋ ਸਹਿਜ ਨੇ ਪਹਿਲਾਂ ਦੇਖਿਆ। ਮੈਂ ਜਦੋਂ ਸਹਿਜ ਨੂੰ ਕਿਹਾ ਅਸੀਸ ਨੂੰ ਉਠਾ ਕੇ ਆ, ਤੇ ਉਦੋਂ ਉਸ ਟਾਈਮ ਨਹੀਂ ਸੀਗੀ ਉਹ। It was hard, ਪਰ
ਮਤਲਬ ਸੁੱਤੇ ਹੀ ਰਹਿ ਗਏ ਰਾਤ ਨੂੰ।
ਸੁੱਤੀ ਰਹਿ ਗਈ, ਸੁੱਤੀ ਸੁੱਤੀ ਰਹਿ ਗਈ and she didn't get up. Um ਫਿਰ ਜਿਹੜਾ ਉਹ ਗੀਤ ਸੀਗਾ ਅਮ, ਮੇਰੇ ਚਰਖੇ ਨੂੰ ਖੂਬ ਸਜਾਇਓ, ਉਹ ਗੀਤ ਇੱਕ ਆਈ ਨੋ ਮੈਨੂੰ ਲੱਗਦਾ ਸ਼ਾਇਦ ਕਿਸੇ ਮਾਂ ਨੇ ਨਹੀਂ ਕੀਤਾ ਹੋਣਾ ਫਿਊਨਰਲ ਤੇ। ਉਹ ਗੀਤ ਇੱਕ ਜਦੋਂ ਉਹਨੂੰ ਤਿਆਰ ਕੀਤਾ ਸੀ ਇੱਕ ਦਿਨ ਪਹਿਲਾਂ ਅ, ਉਹਦੇ ਫਿਊਨਰਲ ਤੇ, ਅਮ, ਸਾਡੀ ਫੈਮਿਲੀ ਕਲੋਜ਼ ਕਲੋਜ਼ ਸੀਗੀ। ਸੋ ਉਹ ਗੀਤ ਉਹਦੀ ਉਹਨੂੰ ਤਿਆਰ ਕਰਕੇ ਉਹਦਾ ਮੈਂ ਉਹੀ ਲਿਬਾਸ ਇੱਕ ਇੱਕ ਮੈਂ ਦੁਲਹਨ ਵਾਂਗੂ ਉਹਨੂੰ ਸਜਾਇਆ ਸੀਗਾ। ਉਹਦੇ ਪਰਪਲ ਲਿਬਾਸ ਪਾਇਆ, ਪਰਪਲ ਚੂੜਾ ਪਾਇਆ, ਸਾਰੇ ਉਹਦੇ ਜੋ ਜੋ ਉਹਦੇ ਚਾਅ ਸੀਗੇ ਇੱਕ ਵਿਆਹ ਨੂੰ ਲੈ ਕੇ, ਮੈਂ ਉਹ ਸਭ ਕੀਤਾ ਤੇ ਇੱਕ ਪੱਥਰ ਦਿਲ ਤੇ ਰੱਖ ਕੇ ਮੈਂ ਉਹ ਗੀਤ ਗੀਤ ਗਾਇਆ ਉੱਚੀ ਦੇਣੇ।
ਗੀਤ ਗਾਇਆ।
ਮੈਂ ਪੂਰਾ ਲਾਈਕ ਆਪਣਾ ਜਿੱਦਾਂ ਇੱਕ ਵਿਆਹ ਦਾ ਗੀਤ ਹੁੰਦਾ, ਉਹਨੂੰ ਮੈਂ ਉਹ- ਅ, ਉਸ ਟਾਈਮ ਮੈਂ ਗਾਇਆ।
ਹੂੰ
um
ਔਖਾ ਬਹੁਤ।
ਇੱਦਾਂ ਕਾਫੀ ਕੁਝ ਦੇਖਿਆ ਲਾਈਫ ਦੇ ਵਿੱਚ, ਹਨਾ। ਮੇਰੇ ਇਹਦੀ ਪਾਪਾ ਦੀ ਡੈਥ ਵੀ ਜਿੱਦਾਂ ਗਿਆਰਾਂ ਮਹੀਨੇ ਪਹਿਲਾਂ ਹੋਈ ਸੀਗੀ ਮੇਰੇ ਹਸਬੈਂਡ ਦੀ।
ਹੂੰ। ਅੱਛਾ।
ਯਾ, ਸੋ ਗਿਆਰਾਂ ਮਹੀਨੇ ਬਾਅਦ ਉਹ ਜਿੱਦਾਂ ਚਲੇ ਗਏ ਸੀਗੇ। ਹਾਂਜੀ, ਯਾ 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 ਸੋ it's
ਹੂੰ। ਸੌਰੀ। ਉਹ ਉਹਨਾਂ ਨੂੰ ਕੀ ਹੋਇਆ ਸੀ ਹਸਬੈਂਡ ਨੂੰ?
ਮੇਰੇ ਹਸਬੈਂਡ ਬਚਪਨ ਤੋਂ ਡਾਇਬੈਟਿਕ ਸੀਗੇ।
ਹੂੰ ਹੂੰ ਹੂੰ।
ਅਮ ਸੋ ਉਹਨਾਂ ਦੇ ਉਹ ਲਾਈਕ ਸੇ ਛੇ ਟਾਈਮ ਛੇ ਟਾਈਮ ਦਿਨ ਦੇ ਵਿੱਚ ਇਨਸੁਲਿਨ ਲੈਂਦੇ ਸੀਗੇ।
ਅੱਛਾ।
ਡਾਇਬੀਟੀਜ਼ ਇੰਨੀ ਸੀ ਵਿਆਹ ਤੋਂ ਬਾਅਦ, ਪਹਿਲਾਂ ਵੀ ਕਾਫੀ ਸਿੱਕ ਰਹਿੰਦੇ ਸੀ ਵਿਆਹ ਤੋਂ ਪਹਿਲਾਂ, ਮੈਨੂੰ ਪਤਾ ਸੀ ਸਾਰਾ ਕੁਛ ਇਹਨਾਂ ਦੀ ਬਿਮਾਰੀ ਦਾ।
ਫਿਰ ਵੀ ਵਿਆਹ ਕੀਤਾ?
ਜੀ, ਮੈਂ ਵਿਆਹ ਕੀਤਾ। ਮੈਨੂੰ ਇਹਨਾਂ ਫੈਮਿਲੀ, ਕਿਉਂਕਿ ਸਾਡਾ ਕਾਸਟ ਸਿਸਟਮ ਦਾ ਰੌਲਾ ਸੀ, ਮੈਂ ਇੱਕ ਪੰਡਤਾਂ ਦੀ ਕੁੜੀ ਸੀਗੀ, ਮੇਰੇ ਹਸਬੈਂਡ ਜੱਟਾਂ ਦੇ ਮੁੰਡਾ ਮੁੰਡਾ ਸੀਗਾ।
ਹੂੰ ਹੂੰ ਹੂੰ। ਹੂੰ।
ਪਰ ਮੈਨੂੰ ਸੀਗਾ ਨਹੀਂ, ਮੈਂ ਇਹਦੇ ਨਾਲ ਵਿਆਹ ਕਰਾਉਂਗੀ, ਕਿਉਂਕਿ ਮੈਂ ਇਹਨੇ ਲਾਈਫ ਦੇ ਵਿੱਚ ਵਿਆਹ ਤੋਂ ਪਹਿਲਾਂ ਬਹੁਤ ਸਟਰਗਲ ਕੀਤੀ ਆ ਮੇਰੇ ਹਸਬੈਂਡ ਨੇ, ਹੈ ਨਾ।
ਹੂੰ। ਹੂੰ ਹੂੰ
ਸੋ ਇੱਕ ਇੱਕ ਸੀਗਾ, ਇੱਕ ਇਨਸਾਨੀਅਤ ਦਾ ਸੀਗਾ ਵੀ ਮੈਂ ਇਹਨੂੰ ਛੱਡ ਨਹੀਂ ਸਕਦੀ ਗੀ, ਵੀ ਜਿੱਦਾਂ ਕਿੱਦਾਂ ਮਰਜ਼ੀ ਆ, ਵੀ ਜੇ ਮੈਂ ਹੁਣ ਇਹਦੇ ਨਾਲ ਵਿਆਹ ਕਰਾਇਆ, ਐਟਲੀਸਟ ਮੈਂ ਇਹਦੀ ਲਾਈਫ ਐਕਸਟੈਂਡ ਕਰੂੰਗੀ।
ਹੂੰ।
ਜੇ ਕੋਈ ਹੋਰ ਆ ਜਾਂਦੀ ਸ਼ਾਇਦ ਨਹੀਂ, ਖਾਣ ਪੀਣ ਦਾ ਉਹਨੂੰ ਪਤਾ ਵੀ ਮੈਂ ਬਾਹਰੋਂ, ਸਾਰਿਆਂ ਨੂੰ ਪਤਾ ਮੈਂ ਬਾਹਰੋਂ ਹੁਣ ਵੀ ਨਹੀਂ ਖਾਂਦੀ, ਮੇਰਾ ਖਾਣਾ ਹਮੇਸ਼ਾ ਘਰੇ ਹੀ ਬਣਦਾ ਹੈਗਾ।
ਹੂੰ। ਹੂੰ।
ਜੇ ਕਿਤੇ ਵੀ ਜਾਵਾਂ ਵੀ, ਮੈਂ ਮੋਸਟਲੀ ਆਪਣਾ ਡਿਨਰ ਘਰੋਂ ਕਰਕੇ ਹੀ ਜਾਂਦੀ ਹੈਗੀ ਹਾਂ। ਸੋ ਮੈਨੂੰ ਲੱਗਦਾ ਕਿ ਮੈਂ ਉਹਦੀ ਲਾਈਫ ਐਕਸਟੈਂਡ ਕੀਤੀ ਹੈਗੀ ਆ ਮੈਂ ਵੀ ਵਿਆਹ ਕਰਾ ਕੇ।
ਹੂੰ। ਹੂੰ ਹੂੰ ਹੂੰ
ਸੋ ਸਤਾਰਾਂ ਸਾਲ ਬਹੁਤ ਸੋਹਣੀਆਂ ਯਾਦਾਂ ਮੈਨੂੰ ਦੇ ਕੇ ਗਿਆ ਹੈਗਾ ਐਂਡ ਬਹੁਤ ਘੁੰਮਿਆ, ਪੂਰੀ ਦੁਨੀਆ ਘੁੰਮ ਕੇ ਗਿਆ ਹੈਗਾ।
ਹੂੰ। ਹੂੰ।
ਇੰਨਾ ਕੋਈ ਪੂਰੀ ਉਮਰ 'ਚ ਨਹੀਂ ਕਰਦਾ ਜਿੰਨਾ ਉਹਨੇ ਕੰਟਰੀਆਂ, ਜਿੰਨੀਆਂ ਕੰਟਰੀਆਂ ਦੇਖ ਲਈਆਂ, ਹਨਾ।
ਹੂੰ ਹੂੰ।
ਸੋ ਮੈਨੂੰ ਮਾਣ ਆ ਤੇ ਇਸ
ਇੱਕ ਸਾਲ ਚ ਜਾਣੀ ਦੋ ਜਣੇ ਛੱਡ ਗਏ ਨਾ।
ਇੱਕ ਸਾਲ ਦੇ ਵਿੱਚ, ਹਾਂ, ਮੇਰੇ ਘਰ ਦੇ ਵਿੱਚ ਚਾਰ ਚਾਰ ਸਾਲਾਂ ਦੇ ਵਿੱਚ ਵਿੱਚ ਪੰਜ ਡੈਥ ਮੌਤਾਂ ਹੋਈਆਂ ਬੈਕ ਟੂ ਬੈਕ।
ਹੂੰ।
ਮੇਰੀ ਮੰਮੀ ਦੀ ਡੈਥ ਹੋਈ, ਫਿਰ ਮੇਰੇ ਦਾਦਾ ਦਾਦੀ ਇਕੱਠੇ ਪੂਰੇ ਹੋਏ, ਉਹਨਾਂ ਦਾ ਫਿਊਨਰਲ ਵੀ ਇਕੱਠਿਆਂ ਦਾ ਕੀਤਾ ਸੀ, ਥੋੜ੍ਹੇ ਘੰਟਿਆਂ ਦਾ, ਲਾਈਕ ਇੱਕ ਦਿਨ ਦਾ ਫਰਕ ਸੀਗਾ।
ਹੂੰ ਹੂੰ। ਅੱਛਾ। ਹੂੰ ਹੂੰ ਹੂੰ।
ਬਹੁਤ ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀਗੇ। ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਮੇਰੀ ਮੰਮੀ ਗਈ, ਦੋ ਹਜ਼ਾਰ ਤੇਈ ਦੇ ਵਿੱਚ ਮੇਰਾ ਹਸਬੈਂਡ ਗਿਆ, ਗਿਆਰਾਂ ਮਹੀਨੇ ਬਾਅਦ ਅਸੀਸ ਚਲੀ ਗਈ।
ਹੂੰ।
ਤੇ ਹੁਣ ਬਸ ਮੈਂ ਤੇ
ਪਰ ਜਦੋਂ ਤੁਸੀਂ ਬਾਹਰ ਵੀ ਸਾਨੂੰ ਕਿਤੇ ਮਿਲਦੇ ਹੋ ਨਾ, ਤੇ ਦੇਖ ਕੇ ਇਦਾਂ ਨਹੀਂ ਲੱਗਦਾ ਕਿ ਵੀ ਇੰਨੇ ਅ, ਦੁੱਖਾਂ ਦੇ ਵਿੱਚ ਦੀ ਤੁਸੀਂ ਲੰਘ ਰਹੇ ਹੋ, ਹਨਾ?
ਯਾ ਯਾ ਲਾਈਫ ਬਹੁਤ ਫਰੈਜਾਈਲ ਆ। ਮੈਨੂੰ ਹੈਗਾ ਵੀ ਤੁਸੀਂ ਯਾ ਰੋ ਰੋ ਪਿੱਟ ਕੇ ਨਹੀਂ ਕੁਛ ਮਿਲਦਾ।
ਯਾਨੀ ਪੋਜ਼ਿਟਿਵਿਟੀ ਬਹੁਤ ਮਿਲਦੀ ਤੁਹਾਨੂੰ ਦੇਖ ਕੇ।
ਕਦੇ ਕਦੇ ਹੁੰਦਾ ਜਜ਼ਬਾਤੀ ਹੋ ਜਾਈਦਾ, ਹਾਂ, ਜਿੱਦਾਂ ਇਮੋਸ਼ਨਲ ਜਦੋਂ ਆਪਾਂ ਸਟੋਰੀਜ਼ ਦੁਆਰਾ ਕਰਦੇ ਹੈਗੇ ਆ ਨਾ, ਆਪਣੇ ਨਿਕਲ ਆਉਂਦੇ ਹੈਗੇ ਆ ਜਜ਼ਬਾਤ, ਨਾ।
ਹੂੰ। ਹੂੰ। ਹੂੰ ਹੂੰ ਹੂੰ।
ਪਰ ਜ਼ਿੰਦਗੀ ਇਹੀ ਆ ਵੀ ਤੁਹਾਨੂੰ ਚੱਲਣਾ ਪੈਂਦਾ ਹੈਗਾ, ਕੋਈ ਤੁਹਾਡੇ ਆਪ ਨੂੰ ਹੀ ਕਰਨਾ ਪੈਂਦਾ ਹੈਗਾ।
ਕਿਉਂਕਿ ਰੋ ਕੇ ਸਰਦਾ ਵੀ ਨਹੀਂ।
ਮੈਂ honestly I'm doing very good.
ਹੂੰ।
ਅਸੀਸ ਦੀਆਂ ਅਸੀਸਾਂ ਨਾਲ ਆ, ਅਸੀਸ ਹਰ ਪਲ ਹਰ ਵਕਤ ਮੇਰੇ ਨਾਲ ਹੀ ਆ।
ਹੂੰ।
ਇਹ ਇਹਨਾਂ ਦੇ ਪਾਪਾ ਵੀ ਮੈਂ ਮਹਿਸੂਸ ਕਰ ਸਕਦੀ ਹਾਂ, I feel them.
ਹੂੰ। ਹੂੰ।
ਬਾਹਰ ਜਾਂਦੀ ਹਾਂ, ਇੱਥੇ ਮੇਰਾ ਆਮ ਗੁੱਡ, ਹੈ ਨਾ, ਠੀਕ ਆ, ਚੜ੍ਹਦੀ ਕਲਾ।
ਹੂੰ ਹੂੰ। ਜਿੱਦਾਂ ਤੁਸੀਂ ਬਾਹਰ ਇੱਕ ਪਲਾਂਟ ਲੱਗਾ, ਤੁਸੀਂ ਕਹਿੰਦੇ ਉਹ ਅਸੀਸ ਦਾ ਪਲਾਂਟ ਹੈ ਨਾ।
ਹਾਂ ਜੀ ਹਾਂ, ਉਹ ਉਹ ਦਰਖਤ ਵਿੱਚ ਮੈਂ ਇੱਦਾਂ ਨਹੀਂ ਕਹਿੰਦੀ ਵੀ ਵੀ ਉਹਦੀ ਮੰਮੀ ਮਾਂ ਕਰਕੇ, ਪਰ ਉਸ ਜਗ੍ਹਾ ਤੇ ਇੰਨੀ ਕੁ ਸ਼ਕਤੀ ਹੈਗੀ ਹੈ ਕਿ ਜਿਹੜਾ ਵੀ ਕੋਈ ਆਉਂਦਾ ਹੈਗਾ, ਉਹਦੇ ਮੂੰਹ ਚੋਂ ਕੋਈ ਕੰਮ ਰੁਕਿਆ ਹੁੰਦਾ, ਉਹਦਾ ਪੂਰਾ ਹੁੰਦਾ। ਮੈਂ ਇਹ ਨਹੀਂ ਕਹਿੰਦੀ ਆ ਕੇ ਮੱਥਾ ਟੇਕਣ ਲੱਗ ਜਾਓ, ਚੜਾਵਾ ਚੜ੍ਹਨਾ, ਪਰ ਇਹ ਜਗ੍ਹਾ ਹੀ ਇੱਕ ਪਵਿੱਤਰ ਜਗ੍ਹਾ, ਅਸੀਸ ਦੀ ਜਗ੍ਹਾ ਹੈਗਾ, ਅਸੀਸ ਦੀ ਐਨਰਜੀ ਹੈਗੀ। ਤੁਸੀਂ ਵੀ ਦੇਖਿਆ ਹੁਣ ਇਹ ਅਹ, ਵੀਰ ਜੀ ਆਏ ਸੀਗੇ ਅਹ, ਮੇਰਾ ਪੋਡਕਾਸਟ ਲੈਣ, ਤੇ ਅਸੀਂ ਰ- ਤਿਆਰ ਹੋ ਰਹੇ ਸੀਗੇ, ਮਿੰਟਾਂ ਸਕਿੰਟਾਂ ਦੇ ਵਿੱਚ ਬਿੱਲਾਂ ਵੱਜੀਆਂ ਜ਼ੋਰ ਜ਼ੋਰ ਦੀ ਇਦਾਂ ਹਨਾ, ਤੇ ਮੈਂ ਤਾਂ ਉਹਦਾ ਰਾਈਟ ਅਵੇ ਮੈਂ ਖੋਲਿਆ ਦਰਵਾਜ਼ਾ, ਕੋਈ ਵੀ ਨਹੀਂ ਸੀਗਾ।
ਬਾਹਰ ਹੈ ਨਹੀਂ ਸੀ।
ਇੱਧਰ ਉੱਧਰ ਸਾਰੇ ਦੇਖਿਆ, ਕੁਛ ਨਹੀਂ, ਸਿਰਫ ਵੀਰ ਜੀ, ਇਹਨਾਂ ਨੂੰ ਪਤਾ ਹੈਗਾ। ਪਰ ਉਹ ਮੈਨੂੰ ਪਤਾ ਸੀ ਇੱਕ ਅਸੀਸ ਦਾ ਇੱਕ ਸਾਈਨ ਸੀਗਾ ਵੀ ਆ ਕੇ ਵੀ ਮੈਨੂੰ ਨਹੀਂ ਬੁਲਾ ਕੇ ਗਏ, ਕੋਲ ਦੀ ਲੰਘ ਗਏ ਆ, ਮੇਰੀ ਇੰਟਰਵਿਊ ਲੈਣੀ ਆ ਹਨਾ, ਘਰ ਚ ਆ ਰਹੀ ਆ, ਵੀ ਤੁਸੀਂ ਮੈਨੂੰ ਪਹਿਲਾਂ ਫਤਿਹ ਬੁਲਾ ਕੇ ਜਾਓ। ਹਾਂ, ਇਹ ਅਸੀਸ ਇਦਾਂ ਕਰਦੀ ਹੈ, ਨਿੱਕੀ ਨਿੱਕੀਆਂ ਹਰਕਤਾਂ ਕਰਦੀ ਰਹਿੰਦੀ ਆ। ਸੋ ਮੈਂ ਮਹਿਸੂਸ ਕਰਦੀ ਹਾਂ ਤੇ ਕੋਈ ਅਹ, ਡਰਨ ਜਾਂ ਘਬਰਾਉਣ ਵਾਲੀ ਇਹ ਇਹ ਇੱਕ ਰੱਬੀ ਰੂਹ ਸੀਗੀ, ਰੱਬੀ ਰੂਹ ਇੱਥੇ ਹੀ ਫਿਰਦੀ ਹੈਗੀ ਆ, ਕਿਤੇ ਨਹੀਂ ਗਈ।
ਤੇ ਜਿਹੜੀ ਤੁਹਾਡੀ ਅਸੀਸ ਪ੍ਰੋਡਕਸ਼ਨ, ਫਿਰ ਉਹ ਅਸੀਸ ਤੋਂ ਬਾਅਦ ਵਿੱਚ ਬਣਾਈ?
ਅਸੀਸ ਤੇ ਪ੍ਰੋਡਕਸ਼ਨ ਦਾ ਵੀ ਇੱਕ ਅ, ਅ, ਹੈਗੀ ਕਹਾਣੀ, ਕਿੱਦਾਂ ਕਿਵੇਂ ਕਦੋਂ। ਅ, ਅਸੀਸ ਦੀ ਜਾਣ ਤੋਂ ਬਾਅਦ ਦੋ ਤਿੰਨ ਮਹੀਨੇ ਹੋ ਗਏ ਸੀ, ਮੈਂ ਕਾਫੀ ਡਿਪਰੈਸ਼ਨ ਚਲੀ ਗਈ ਸੀਗੀ।
ਅੱਛਾ।
ਆ, ਅ, ਕਿਉਂਕਿ ਇੰਨੇ ਹਾਦਸੇ ਬੈਕ ਟੂ ਬੈਕ, ਕਿਸੇ ਦਾ ਤੁਸੀਂ ਮਾੜਾ ਨਹੀਂ ਕੀਤਾ, ਕਿਸੇ ਦਾ ਤੁਸੀਂ ਹਮੇਸ਼ਾ ਅ, ਸਾਰਿਆਂ ਦਾ ਭਲਾ ਸੋਚਦੇ ਹੋ ਵੀ ਤੁਹਾਡੇ ਨਾਲ ਇਦਾਂ।
ਰੱਬ ਦੇ ਨਾਲ ਰੋਸਾ ਹੈ ਕੋਈ?
ਨਹੀਂ, ਬਿਲਕੁਲ ਨੀਗਾ, ਨਹੀਂ, ਚੜ੍ਹਦੀ ਕਲਾ, ਕਿਸੇ ਨਾਲ ਕੋਈ ਰੋਸਾ ਨਹੀਂਗਾ ਮੇਰਾ ਕਿਸੇ ਨਾਲ।
ਕਈ ਜਿੱਦਾਂ ਜਦੋਂ ਇਦਾਂ ਦੇ ਹਾਦਸੇ ਹੋ ਜਾਂਦੇ ਜ਼ਿੰਦਗੀ ਦੇ ਵਿੱਚ, ਤੇ ਕਈ ਰੱਬ ਦੇ ਨਾਲ ਗਿਲੇ ਸ਼ਿਕਵੇ ਕਰਦੇ ਆ ਕਿ ਨਹੀਂ ਵੀ ਇਦਾਂ ਤੂੰ ਮਤਲਬ ਕਿਉਂ ਕੀਤਾ ਸਾਡੇ ਨਾਲ, ਹਨਾ?
ਨਹੀਂ, ਉਹ ਮੇਰੇ ਪੰਮੇ, ਉਹ ਪਤਾ ਕੀ ਆ, ਉਹ ਮੇਰੇ ਵਾਸਤੇ ਲਿਖਿਆ ਸੀਗਾ। ਇਹ ਸਭ ਕੁਝ ਧੁਰੋਂ ਲਿਖੀਆਂ ਹੁੰਦੀਆਂ ਚੀਜ਼ਾਂ, ਇਹ ਕੋਈ ਆਪਾਂ ਕੋਈ ਬਣਾਉਂਦੇ ਨਹੀਂ ਗੇ, ਕੋਈ ਕੋਈ ਇੱਥੇ ਰਾਈਟ ਸਕ੍ਰਿਪਟ ਰਾਈਟ ਉੱਪਰੋਂ ਬਣ ਕੇ ਆਉਂਦੀ ਆ। ਜਿੰਨਾ ਜਿੰਨਾ ਟਾਈਮ ਬੰਦੇ ਦਾ ਹੈਗਾ, ਓਨਾ ਓਨਾ ਭੋਗ ਕੇ ਜਾਂਦਾ ਹੈਗਾ।
ਜਿੰਨੇ ਸਾਹ ਲਿਖੇ ਆ,
ਜਿੰਨੇ ਸਾਹ ਲਿਖੇ ਉਨੇ, ਨਾ ਮਿੰਟ ਵੱਧ ਨਾ ਮਿੰਟ ਘੱਟ, ਹਨਾ। ਸੋ ਇਹ ਮੈਨੂੰ ਪਤਾ ਤੇ ਇਹ ਇੱਕ ਹੁੰਦੀ ਨਾ, ਮੈਂ ਬਲੀਵ ਕਰਦੀ ਆ, ਕਿਉਂਕਿ ਮੈਂ ਬਹੁਤ ਮੇਰੀ ਸਪਿਰਚੁਅਲ ਜਰਨੀ ਬਹੁਤ ਜ਼ਿਆਦਾ ਉਹ ਅਸੀਸ ਤੋਂ ਬਾਅਦ ਤਾਂ ਕਾਫੀ ਹੋ ਗਈ ਹੈ ਹੁਣ ਜ਼ਿਆਦਾ ਸਟਰੋਂਗ ਹੈ ਨਾ। ਸੋ ਮੈਂ ਬਲੀਵ ਕਰਦੀ ਹਾਂ, ਆਪਾਂ ਕਹਿੰਦੇ ਨੇ ਵੀ what life comes first, life comes first or death comes first, ਹੈ ਨਾ? ਡੈਥ, ਲਾਈਫ ਡੈਥ ਤੋਂ ਬਾਅਦ ਹੀ ਬਣਦੀ ਆ। ਜਦੋਂ ਬੰਦਾ ਮਰ ਜਾਂਦਾ ਡੈ- ਉਦੋਂ ਲਾਈਫ ਸਟਾਰਟ ਹੁੰਦੀ ਆ। ਸੋ ਮੇਰੇ ਹਸਬੈਂਡ, ਮੇਰੀ ਡਾਟਰ, ਮੇਰੀ ਮਾਂ, ਮੇਰੇ ਦਾਦਾ ਦਾਦੀ, ਜੋ ਵੀ ਮੇਰੇ ਮੇਰੇ ਪਿਆਰੇ ਸੀਗੇ, ਉਹ ਸਾਰੇ ਹੈਗੇ ਆ, ਪਰ ਉਹ ਹੈਗੇ ਡਿਫਰੈਂਟ ਡਾਈਮੈਂਸ਼ਨਸ ਆ। ਆਪਾਂ ਤਾਂ ਸੁੱਤੇ ਪਏ ਆ, ਆਪਾਂ ਨੂੰ ਤਾਂ we are sleeping, we are in a dreamland ਤੇ
ਯਾਨੀ ਅਸਲੀ ਜ਼ਿੰਦਗੀ ਉਹ ਜਿਉ ਰਹੇ ਨੇ, ਹਨਾ?
ਅਸਲੀ ਜ਼ਿੰਦਗੀ ਉਹ ਜਿਉ ਰਹੀ ਹੈ, ਕੋਈ ਫਿਕਰ ਨਹੀਂ, ਫਾਕਾ ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਬਿੱਲ ਨਹੀਂ, ਕੋਈ ਕੁਛ ਨਹੀਂ। ਦੇਖਦੇ ਆ, ਝਾਤੀਆਂ ਮਾਰਦੇ ਵੀ ਇਹ ਕੀ ਕਰ ਰਹੇ, ਹੱਸਦੇ ਹੋਣੇ ਆ ਸਾਡੇ ਤੇ, ਹਨਾ ਹਨਾ। ਤੇ ਅਮ, ਉਹ ਮਿਲਾਂਗੇ ਕਿਤੇ, ਇਹ ਰੂਹਾਂ ਵਿਛੜਦੇ ਨਹੀਂ ਹੁੰਦੀਆਂ, ਕਿਤੇ ਨਾ ਕਿਤੇ ਜਾ ਕੇ ਤੁਹਾਡੇ ਜਿਹੜੇ ਅੰ- ਅ- ਅੰਦਰੋਂ ਅਟੈਚਮੈਂਟ ਹੁੰਦੀ, ਤੁਸੀਂ ਉਹ ਆਪਣੀਆਂ ਵਿਛੜੀਆਂ ਰੂਹਾਂ ਨਾਲ ਤੁਸੀਂ ਜ਼ਰੂਰ ਮਿਲੋਗੇ ਜਦੋਂ ਟਾਈਮ ਆਇਆ। ਮੈਂ ਮਿਲੂੰਗੀ ਮੈਂ ਅਸੀਸ ਨੂੰ ਦੂਜੇ ਪਾਸੇ, ਮੈਂ ਇਸ ਪਾਸੇ ਵੀ ਮਹਿਸੂਸ ਕਰ ਸਕਦੀ ਹਾਂ ਉਹਦੀ ਐਨਰਜੀ, ਬਿਲਕੁਲ ਮਹਿਸੂਸ ਕਰਦੀ ਹਾਂ। ਸੋ ਐਂਡ ਨਾਲੇ ਹੁੰਦਾ ਇੱਕ ਹੁੰਦਾ ਨਾ ਆਪਾਂ ਅਫਸੋਸ ਮੈਂ ਕਿਉਂ ਮਨਾਵਾਂ, ਕਿਉਂਕਿ as a mother, as a wife, ਮੈਂ ਉਹ ਸਾਰਾ ਕੁਝ ਫੁੱਲਫਿਲ ਕੀਤਾ ਹੈਗਾ, ਮੈਂ ਆਪਣੀਆਂ ਡਿਊਟੀਆਂ ਪੂਰੀਆਂ ਨਿਭਾਈਆਂ ਨਿਭਾਈਆਂ ਹੈਗੀਆਂ, ਰਾਈਟ? ਸੋ ਕਈ ਵਾਰ ਹੁੰਦਾ ਜਿੱਦਾਂ ਆਪਾਂ ਕਹਿ ਦਿੰਦੇ, ਪਛਤਾਉਂਦੇ ਨਾ, should have, could have, would have, ਵੀ ਮੈਂ ਕਾਸ਼ ਮੈਂ ਇਦਾਂ ਕਰਦਾ। ਗੁੱਸੇ ਗਿਲੇ ਹੁੰਦੇ, ਆਪਾਂ ਮਨਾਉਂਦੇ ਨਹੀਂ, ਬੋਲਦੇ ਨਹੀਂ, ਮਰ ਜਾਂਦਾ, ਉਹਦੇ ਫਿਊਨਰਲ ਤੇ ਜਾਂਦੇ ਆ ਆਪਾਂ, ਹਨਾ? ਪਰ ਮੈਨੂੰ ਹੈਗਾ ਵੀ ਮੈਂ ਆਪਣਾ ਐਜ਼ ਅ ਮਦਰ ਮੈਂ ਉਹਨੂੰ, ਆਈ ਵਾਸ ਬੈਸਟ ਮਦਰ, ਮੈਂ ਉਹਦੀ ਬੈਸਟ ਮਦਰ ਸੀਗੀ, ਉਹ ਮੇਰੀ ਬੈਸਟ ਡਾਟਰ ਸੀਗੀ। ਸੋ ਮੈਨੂੰ ਕੋਈ ਰਿਗਰੈਟ ਨਹੀਂਗਾ ਵੀ ਮੈਂ ਹਾਏ ਕਾਸ਼ ਇਦਾਂ ਕਰਦੀ, ਉਦਾਂ ਕਰਦੀ ਜਾਂ ਇਦਾਂ ਮੈਂ ਉਹਦੇ ਨਾਲ ਪੈ ਜਾਂਦੀ। ਨਹੀਂ, ਉਹਦੀ ਲਿਖੀ ਇਦਾਂ ਸੀ, ਪਰਮਾਤਮਾ ਨਹੀਂ ਚਾਹੁੰਦਾ ਸੀਗਾ ਵੀ ਮੇਰੇ ਅੱਖਾਂ ਮੂਹਰੇ ਉਹਦੀ ਉਹ- ਉਹਦੇ ਸਾਹ ਨਿਕਲਣ।
ਹੂੰ
ਉਹ ਨਹੀਂ ਚਾਹੁੰਦੀ ਸੀਗੀ। ਸੋ ਉਹ
ਤੇ ਇਹਨਾਂ ਇਹਨਾਂ ਚੀਜ਼ਾਂ ਤੋਂ ਬਾਅਦ ਵਿੱਚ ਰੱਬ ਦੇ ਉੱਤੇ ਕਿੰਨਾ ਕੁ ਯਕੀਨ ਬਣਿਆ?
ਰੱਬ ਤੇ ਤਾਂ ਹੈਗਾ ਹੀ ਹੈ ਯਕੀਨ ਪੂਰਾ ਹੀ, ਰੱਬ ਦੇ ਨਾਲ ਹੀ ਮੇਰੇ ਸਾਹ ਵਧੀਆ ਹੈ, ਬਿਲਕੁਲ ਵਧੀਆ ਹੈਗਾ।
ਵਧਿਆ? ਹੂੰ
ਪਰਮਾਤਮਾ ਦੇ ਸ਼ੁਕਰਾਨੇ 'ਚ ਰਹੀਦਾ ਆਪਾਂ।
ਹੂੰ
ਕਦੇ ਕੋਈ ਦਿਨ ਚੰਗੇ ਮੰਦੇ ਆਉਂਦੇ ਰਹਿੰਦੇ ਆ, ਪਰ ਜਦੋਂ ਤੁਸੀਂ you know negative ਰਹਿ ਕੇ ਕੀ ਬਣਦਾ ਹੈਗਾ?
ਹੂੰ
ਰੋ ਪਿੱਟ ਕੇ ਕੀ, like you know you're damaging your
ਕਿਉਂਕਿ ਆਪਣੇ ਵੀ ਦੂਰ ਹੋ ਜਾਂਦੇ ਜਦੋਂ ਰੋਂਦਿਆਂ ਨੂੰ ਦੇਖਦੇ ਕਿ ਨਹੀਂ?
ਕੋਈ ਨਹੀਂ, ਮੈਂ ਮੈਂ ਮੇਰਾ ਐਕਸੀਡੈਂਟ ਹੋਇਆ ਸੀ ਬਹੁਤ ਭਾਰਾ ਤੇ ਮੈਂ ਅਠਾਈ ਘੰਟੇ ਖਾਣੇ ਤੋਂ ਬਗੈਰ ਗਈ ਆ ਮੈਂ ਤੇ ਅਸੀਸ। ਮੈਨੂੰ ਉਹ ਦਿਨ ਚੇਤੇ ਆ, ਕਦੇ ਵੀ ਨਹੀਂ ਭੁੱਲਦਾ। twenty-eight hours without no food, ਮੇਰੀਆਂ ਲੱਤਾਂ, ਬਾਹਾਂ ਸਭ ਕੁਝ ਟੁੱਟਿਆ ਸੀਗਾ।
ਅੱਛਾ।
ਅ- ਮੇਰੇ ਹਸਬੰਡ ਦੀ ਡੈਥ ਤੋਂ ਬਾਅਦ ਤਿੰਨ ਮਹੀਨੇ ਬਾਅਦ ਮੇਰਾ ਬਹੁਤ ਭਾਰਾ ਐਕਸੀਡੈਂਟ ਹੋਇਆ ਸੀਗਾ। It was a motorcycle accident.
Okay.
And ਮੇਰੇ ਗੋਡਾ ਮੋਢਾ, ਤੁਰ ਵੀ ਨਹੀਂ ਸਕਦੀ ਸੀ ਪ੍ਰੀਟੀ ਮੱਚ, ਮੇਰੀ ਸੋਫੇ ਤੇ ਪਈ ਸੀਗੀ ਤੇ ਅਸੀਂ ਸਪੈਸ਼ਲ ਸੀਗੀ।
ਹੂੰ
ਸੋ ਉਸ ਮੈਨੂੰ ਪਤਾ ਉਹ ਕੁੜੀ ਨੇ ਕਿੱਦਾਂ, ਲਾਈਕ ਉਹ ਦਿਨ ਮੈਨੂੰ ਕਦੇ ਵੀ ਨਹੀਂ ਭੁੱਲਦਾ ਗਿਆ। ਸੀਨ ਅੱਖਾਂ ਮੂਹਰੇ ਹੁੰਦਾ ਨਾ।
ਹੂੰ
ਪਰ ਉਹਨੇ ਇੱਕ ਮੈਨੂੰ ਕਿਹਾ ਫੜ ਕੇ, ਹੈ ਨਾ, "ਮੰਮਾ, it's okay, you got this, you got this." ਕਿ ਮੈਂ ਤਾਂ ਉੱਠ ਵੀ ਨਹੀਂ ਹੁੰਦਾ ਸੀ ਨਾ, ਉਹ ਤੋਂ ਰੋਟੀ ਰੋਟੀ ਖਵਾ ਹੁੰਦੀ ਸੀ। ਮੇਰੇ ਹਾਂ ਉਂਗਲਾਂ ਸੁੱਜੀਆਂ ਸੀਗੀਆਂ, ਕੈਸਟ ਲੱਗੇ ਵੀ ਸੀ, ਕੋਈ ਘਰ ਨਹੀਂ ਸੀਗਾ, ਇਕੱਲੀ ਸੀਗੀ ਕੋ, ਹਨਾ? ਉਹ ਫਿਰ ਉਸ ਟਾਈਮ ਹੋ ਗਿਆ ਆਪਣੇ ਆਪ ਜਿੱਦਾਂ ਕਿੱਦਾਂ ਕਰਕੇ।
ਪਰਮਾਤਮਾ ਨੇ, ਵਾਹਿਗੁਰੂ ਨੇ ਸਾਥ ਦਿੱਤਾ ਹੈ।
ਹਾਂ, ਪਰ ਉਹ ਇਦਾਂ ਹੀ ਆ, ਮੈਨੂੰ ਕੋਈ ਰੋਸਾ ਨਹੀਂ ਪਰਮਾਤਮਾ ਨਾਲ। ਮੈਨੂੰ ਪਾਇਆ ਹੈਗਾ, ਕੋਈ ਵਜ੍ਹਾ ਵਾਸਤੇ ਪਾਇਆ ਹੈਗਾ ਇਸ, ਹੈ ਨਾ? ਕੱਢਣ ਵਾਲਾ ਵੀ ਉਹੀ ਆ।
ਹੂੰ ਦੁਬਾਰਾ ਫੇਰ ਆਪਾਂ ਆਉਨੇ ਆ ਅਸੀਸ ਪ੍ਰੋਡਕਸ਼ਨ ਦੇ।
ਹਾਂਜੀ, let's do.
ਹੂੰ ਹੂੰ
ਸੋ ਅਸੀਸ ਪ੍ਰੋਡਕਸ਼ਨ ਇਦਾਂ ਸ਼ੁਰੂ ਹੋਈ ਹੈ। ਤਿੰਨ ਮਹੀਨੇ ਬਾਅਦ ਮੈਂ ਕਾਫੀ ਡਿਪਰੈਸਡ ਰਹੀ ਹਾਂ। ਅਸੀਸ ਦੀ ਡੈਥ ਤੋਂ ਬਾਅਦ ਥੋੜਾ ਜਿਹਾ ਸੀਗਾ ਮੈਨੂੰ, ਹਨਾ, ਇਦਾਂ। ਤੇ ਇੱਕ ਦਿਨ ਮੈਂ ਸਿਰਫ ਬੈਠੀ ਘੰਟਾ ਆਪਣਾ ਰਾ ਇਦਾਂ ਹੀ ਕਰੀ ਜਾਂਦੀ ਸੀਗੀ ਤੇ ਮੇਰੀ ਡਾਟਰ ਨੇ, ਸਹਿਜ ਆਈ, ਉਹਨੇ ਦੇਖਿਆ ਵੀ ਮੰਮਾ ਨੂੰ ਕੀ ਹੋਇਆ। ਅਸੀਸ ਤੇ ਮੇਰੇ ਹਸਬੰਡ ਦੀ ਫੋਟੋ ਸਾਹਮਣੇ ਪਈਆਂ ਦੂਜੇ ਲਿਵਿੰਗ ਰੂਮ 'ਚ। ਉਹਨਾਂ ਵੱਲ ਮੈਂ ਜਿੱਦਾਂ ਇੱਕ ਫਰੋਜ਼ਨ ਨਹੀਂ ਹੁੰਦਾ ਗਾ ਸਟੈਚੂ ਬਣ ਕੇ, ਬਸ ਮੈਂ ਏਦਾਂ ਹੀ ਏਦਾਂ ਹੀ ਮੈਂ ਦੇਖੀ ਜਾਂਦੀ ਸੀ, ਹਨਾ? ਤੇ ਉਹ ਮੇਰੀ ਬੇਟੀ ਨੇ ਮੈਨੂੰ ਆ ਕੇ ਹਿਲਾਇਆ, ਕਹਿੰਦੀ, "ਮਾਮ, are you okay?"
ਹੂੰ
ਤੇ ਮੈਂ ਜਦੋਂ ਉਹਦੇ ਦੇਖਿਆ ਤੇ ਪੂਰਾ ਕਹਿੰਦੀ, "It's been over hour, ਘੰਟੇ ਤੋਂ ਉੱਪਰ ਹੋ ਗਿਆ, ਵੀ ਤੂੰ ਕੀ ਕਰੀ ਜਾਂਦੀ ਆ?" ਮੈਂ ਕਿਹਾ, "ਨੋ ਸਹਿਜ, ਮੈਂ ਨਹੀਂ ਠੀਕ ਨਹੀਂ ਗੀ ਮੈਂ, ਆਮ ਨਾਟ ਓਕੇ." ਫਿਰ ਉਹਨੇ ਮੈਨੂੰ ਜੱਫੀ ਪਾਈ। ਮੈਂ ਕਿਹਾ, "ਓਕੇ ਸਹਿਜ, don't worry, I'm okay, ਤੂੰ ਚੱਲ ਉੱਪਰ, ਹਨਾ, ਜਾ ਵੜਾ ਉੱਪਰ।" ਜਾ ਕੇ ਫਿਰ ਮੈਂ ਬਹੁਤ ਰੋਈ। ਫਿਰ ਮੈਂ ਅਸੀਸ ਤੇ ਦੀਪੇ, ਮੇਰਾ ਹਸਬੰਡ ਦਾ ਨਾਂ ਦੀਪਾ, ਦੋਨਾਂ ਨੂੰ ਮੈਂ ਪੁੱਛਿਆ ਮੈਂ ਦਾ- ਕਿਉਂਕਿ ਜਿਹੜੀ ਔਰਤ ਇੱਕ ਮੇਰੇ ਹਸਬੰਡ ਵੀ ਬਿਮਾਰ ਰਹੇ ਆ। ਮੇਰੀ ਲਾਈਫ ਪ੍ਰੀਟੀ ਮੱਚ ਸਤਾਰਾਂ ਸਾਲ ਦੀ ਜਰਨੀ Brampton Civic Hospital, Toronto General Hospital, Sick Kids Hospital, ਹਸਪੀਟਲਾਂ ਚ ਲੰਘੀ ਆ, ਹਨਾ।
ਹੂੰ
ਤੋ ਇੱਕਦਮ ਵਿਹਲਾ ਹੋ ਗਿਆ ਬੰਦਾ, ਕੋਈ ਹਸਪੀਟਲ ਨਹੀਂ, ਕੁਛ ਨਹੀਂ ਆ।
ਹੂੰ ਹੂੰ
ਵੀ ਆਰ ਹੈਲਥੀ, ਅਸੀਂ ਦੋਨੇ ਹੈਲਥੀ ਆ।
ਹੂੰ
ਤੇ ਫਿਰ ਲਾਈ ਜ਼ਿੰਦਗੀ ਇੱਕ ਰੁਕ ਜਿਹੀ ਗਈ ਸੀਗੀ। ਤੇ ਫਿਰ ਮੈਂ ਅਸੀਸ ਨੂੰ ਪੁੱਛਿਆ, ਮੈਂ ਕਿਹਾ, ਪੁੱਤ ਤੂੰ ਦੱਸ ਮੈਂ ਕੀ ਕਰਾਂ, ਕਿੱਧਰ ਜਾਵਾਂ, ਵੀ ਤੂੰ ਮੈਨੂੰ ਰਸਤਾ ਦਾ ਦਿਖਾ।
ਹੂੰ
ਤੇ ਉਹ ਤੇ ਬੈਠੀ ਬੈਠੀ ਮੇਰੇ ਮੂੰਹ ਚੋਂ ਨਿਕਲਿਆ, ਜਦੋਂ ਅਸੀਸ ਕਿਹਾ, ਨਾਲ ਹੀ ਮੇਰੇ ਮੂੰਹ ਚੋਂ ਪ੍ਰੋਡਕਸ਼ਨਸ ਨਿਕਲਿਆ।
ਅੱਛਾ।
ਯਾ, ਉਸ ਟਾਈਮ ਹਾਂ, ਫੋਟੋ ਸੀਗੀ, ਸੋਫੇ ਤੇ ਬੈਠੀ ਸੀ।
ਅਸੀਸ ਦੀ ਫੋਟੋ ਦੇ ਮੂਹਰੇ ਖੜ ਕੇ।
ਮੈਂ ਕਿਹਾ, ਅਸੀਸ ਤੂੰ ਦੱਸ।
ਹੂੰ
ਮੈਂ ਰੋਂਦੀ ਸੀਗੀ, ਬਹੁਤ ਰੋਈ ਮੈਂ। ਮੈਂ ਕਿਹਾ, ਪੁੱਤ ਮੈਂ ਮੇਰੇ ਕੋਲ ਕੰਮ ਹੀ ਹੈ ਨਹੀਂਗਾ।
ਹੂੰ
ਤੇਰੇ ਪਾਪਾ ਰੋਟੀ ਆਉਂਦੇ ਹੁੰਦੇ ਸੀ, ਪਤਾ ਲੱਗ ਜਾਂਦਾ ਘਰੇ ਆਉਂਦੇ, ਮਤਲਬ ਉਹਦਾ ਕਿਚਨ 'ਚ ਵੜ ਜਾਂਦੀ ਸੀਗੀ, ਹਨਾ, ਇੱਕ ਡਰ ਜਿਹਾ ਹੁੰਦਾ ਸੀ।
ਹੂੰ ਹੂੰ
ਸੋ ਫਿਰ ਮੇਰੇ ਮਨ ਦੇ ਵਿੱਚ ਆਇਆ ਅਸੀਸ ਪ੍ਰੋਡਕਸ਼ਨਸ, ਤੇ ਫਿਰ ਮੈਂ ਕਿਹਾ, ਅਸੀਸ ਨੂੰ ਸੰਗੀਤ ਨਾਲ ਪਿਆਰ ਸੀ, ਉਹਨੇ ਮੈਨੂੰ ਰਸਤਾ ਦਿਖਾਇਆ।
ਹੂੰ ਹੂੰ
ਉਸ ਦਿਨ ਤੋਂ ਦੂਜੇ ਦਿਨ ਮੈਂ ਆਨਲਾਈਨ ਗਈ, ਰਜਿਸਟਰ ਕੀਤਾ, ਕੁਝ ਸੋਚਿਆ ਨਹੀਂ, ਸਮਝਿਆ ਨਹੀਂ, ਐਂਡ ਉਹ moving forward and I'm doing very good.
ਹੂੰ ਹੂੰ
ਬਹੁਤ ਵਧੀਆ ਕਰ ਰਹੀ ਹਾਂ ਅਸੀਸ ਪ੍ਰੋਡਕਸ਼ਨ। ਕਾਫੀ ਸ਼ੋਜ਼ ਵਗੈਰਾ, ਕਾਫੀ ਇਵੈਂਟਸ ਪੂਰੇ ਹਿੱਟ ਹੋਏ ਆ ਜੀ।
ਕਾਫੀ ਸੌਂਗਸ ਵੀ ਆਏ ਨਾ ਤੁਹਾਡੇ ਪ੍ਰੋਡਕਸ਼ਨਸ ਤੋਂ।
ਹੋਰ ਸਾਡੀਆਂ ਨਵੀਆਂ ਐਲਬਮਸ ਆ ਰਹੀਆਂ, ਧਾਰਮਿਕ ਐਲਬਮਸ ਆ ਰਹੀਆਂ ਹੈਗੀਆਂ, they are in the makings right now.
ਹੂੰ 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 ਹੂੰ
ਤੇ ਨਵੇਂ ਆਰਟਿਸਟ ਨੂੰ ਮੈਂ ਪ੍ਰਮੋਟ ਕਰ ਰਹੀ ਹਾਂ, ਆਪਣੇ ਜਿਹੜੇ ਸਪੈਸ਼ਲ ਬੱਚੇ ਆ ਉਹਨਾਂ ਨੂੰ ਮੈਂ ਉਹ ਪਲੇਟਫਾਰਮ ਦੇ ਰਹੀ ਹਾਂ ਜਿਹੜਾ ਕਿਸੇ ਨੇ ਕਦੇ ਨਹੀਂ ਦਿੱਤਾ ਗਿਆ ਉਹਨਾਂ ਨੂੰ, ਹਨਾ।
ਹੂੰ ਹੂੰ ਹੂੰ
ਸੋ ਇੱਕ ਆਪਣਾ ਬੱਚਾ ਹੈਗਾ ਅੰਕੁਸ਼ ਕਲੇਰ, he is fully blind. ਉਹਨਾਂ ਦੀ ਐਲਬਮ ਦੀਪ ਜੰਦੂ ਨਾਲ ਅਸੀਂ ਵਰਕ ਕਰ ਰਹੇ ਹਾਂ।
ਅੱਛਾ।
ਹਾਂਜੀ, ਉਨ ਉਹਦਾ ਉਹਦਾ ਗਾਣਾ ਆਪਾਂ ਜਲਦੀ ਲੈ ਕੇ ਆ ਰਹੇ ਹਾਂ, ਰਿਲੀਜ਼ ਕਰਾ ਰਹੇ ਹਾਂ ਅਸੀਸ ਪ੍ਰੋਡਕਸ਼ਨ ਥਰੂ।
ਹੂੰ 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 ਤੇ ਅਖੀਰ ਦੇ ਵਿੱਚ ਪੰਜਾਬੀਆਂ ਨੂੰ ਇੱਕ ਵਧੀਆ ਜਿਹਾ ਮੈਸੇਜ ਦਿਓ ਜੀ ਤੁਸੀਂ।
ਪੰਜਾਬੀ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਪਿਆਰ ਨਾਲ ਰਹੋ, ਚੜ੍ਹਦੀ ਕਲਾ 'ਚ ਰਹੋ।
ਹੂੰ ਹੂੰ
ਜ਼ਿੰਦਗੀ 'ਚ ਬਹੁਤ ਕੁਛ ਹੁੰਦਾ ਹੈਗਾ, ਬਹੁਤ ਭੁਚਾਲ ਆਉਂਦੇ ਹੈਗੇ, ਤੂਫਾਨ ਆਉਂਦੇ ਹੈਗੇ ਆ, ਪਰ ਬੰਦਾ ਉਹੀ ਹੈ ਜਿਹੜਾ ਜਿਹੜਾ ਐਨ ਡਟ ਕੇ ਖੜਾ ਰਹਿੰਦਾ ਹੈ ਵਿਥ ਸਮਾਈਲ, ਹਨਾ।
ਹੂੰ
ਜ਼ਿੰਦਗੀ ਬਹੁਤ ਪਿਆਰੀ ਆ, ਪਿਆਰ ਨਾਲ ਜੀਓ।
ਹੂੰ
ਅਮਨ ਬੈਂਸ ਵੱਲੋਂ ਬਹੁਤ ਬਹੁਤ ਪਿਆਰ।
ਬਹੁਤ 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 ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, thank you.